ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਜਿਨ੍ਹਾਂ ਨੇ ਇਹ ਕਿਹਾ ਹੋਵੇ ਕਿ ਸਵਾਲ ਪੁੱਛਿਆ ਕਰੋ ਬਾਈ, ਕਿਉਂਕਿ ਤੁਸੀਂ ਵੋਟਾਂ ਪਾਉਂਦੇ ਹੋ, ਤੁਹਾਡੇ ਹੀ ਪੈਸਿਆਂ ਤੇ ਸਰਕਾਰਾਂ ਚੱਲਦੀਆਂ ਨੇ, ਸਵਾਲ ਪੁੱਛਿਆ ਕਰੋ। ਤੇ ਜਦੋਂ ਲੋਕਾਂ ਨੂੰ ਇਹ ਕਹਿਣ ਵਾਲੇ ਲੋਕ ਕਿ ਸਵਾਲ ਪੁੱਛਿਆ ਕਰੋ, ਜਦੋਂ ਵਾਰੀ ਉਹਨਾਂ ਦੀ ਆਈ ਸਵਾਲ ਪੁੱਛਣ ਦੀ, ਤਾਂ ਸਵਾਲ ਪੁੱਛਣ ਵਾਲਿਆਂ ਤੇ ਪਰਚੇ ਕਰਨੇ ਸ਼ੁਰੂ ਕਰ ਦਿੱਤੇ ਔਰ ਹਵਾਲਾ ਦਿੱਤਾ, ਦੇਖੋ ਜੀ ਅਮਨ ਕਾਨੂੰਨ ਦੀ ਸਥਿਤੀ ਵਿਗੜ ਸਕਦੀ ਹੈ, ਇਹ ਤਾਂ ਸਿੱਧਾ ਸਿੱਧਾ ਘਾਤ ਲਾ ਰਹੇ ਨੇ, ਇਹ ਤਾਂ ਸਿੱਧਾ ਸਿੱਧਾ ਆਮ ਜਨਤਾ ਨੂੰ ਭੜਕਾ ਰਹੇ ਨੇ, ਲੋਕਾਂ ਨੂੰ ਭੜਕਾ ਰਹੇ ਨੇ, ਤੇ ਜੇ ਲੋਕ ਭੜਕ ਗਏ ਤਾਂ ਸੁੱਖ ਸ਼ਾਂਤੀ ਅਮਨ ਕਾਨੂੰਨ ਹੈ ਪੰਜਾਬ ਦਾ ਉਹ ਖਤਮ ਹੋ ਜਾਏਗਾ, ਡਿਸਟਰਬ ਹੋ ਜਾਏਗਾ। ਵੈਸੇ ਤਾਂ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਕਿ ਪੰਜਾਬ ਦੇ ਮੌਜੂਦਾ ਹਾਲਾਤ ਕੀ ਅਮਨ ਕਾਨੂੰਨ ਦੀ ਸਥਿਤੀ ਵਾਲੇ ਨੇ। ਮੈਨੂੰ ਲੱਗਦਾ ਕਿ ਜਦ ਤੱਕ ਮੈਂ ਡਿਬੇਟ ਕਰ ਰਿਹਾ, ਇੱਕ ਦੋ ਘਟਨਾਵਾਂ ਜਦੋਂ ਮੈਂ ਡਿਬੇਟ ਖਤਮ ਕਰਾਂਗਾ ਫਿਰ ਸਾਹਮਣੇ ਆ ਜਾਣਗੀਆਂ ਕਿ ਹੈਡਲਾਈਨ ਲਾ ਲਿਓ ਬਾਈ, ਇੱਥੇ ਵੀ ਗੋਲੀ ਚੱਲ ਗਈ ਤੇ ਇੱਥੇ ਵੀ ਕਤਲ ਹੋ ਗਿਆ। ਖੈਰ ਉਹ ਗੱਲ ਵੱਖਰੀ ਹੈ। ਆਮ ਤੌਰ ਤੇ ਆਪਾਂ ਇਹ ਕਹਿੰਦੇ ਹਾਂ ਕਿ ਤੈਨੂੰ ਕੋਰਟ 'ਚ ਦੇਖਾਂਗੇ, ਜਦੋਂ ਕਿਸੇ ਪਾਸੇ ਵੀ ਕੋਈ ਧੱਕਾ ਚੱਲਦਾ ਹੋਵੇ ਤਾਂ ਆਪਾਂ ਕਹਿੰਦੇ ਹਾਂ ਨਾ ਕਿ ਤੈਨੂੰ ਤਾਂ ਮੈਂ ਕੋਰਟ 'ਚ ਘੜੀਸੂੰਗਾ, ਤੈਨੂੰ ਮੈਂ ਛੱਡਦਾ ਨਹੀਂ, ਕਿਉਂਕਿ ਸਾਡੀ ਆਸ ਤੇ ਉਮੀਦ ਹੁੰਦੀ ਹੈ ਕਿ ਜਦੋਂ ਕਿਸੇ ਵੀ ਤਰ੍ਹਾਂ ਦਾ ਸਿਸਟਮ ਕਰਪਟ ਹੋ ਜੇ, ਕਿਸੇ ਵੀ ਤਰ੍ਹਾਂ ਦਾ ਕੋਈ ਧੱਕਾ ਹੋ ਜੇ, ਤਾਂ ਜੁਡੀਸ਼ਰੀ ਇੱਕ ਵੱਡੀ ਆਸ ਰਹਿੰਦੀ ਹੈ ਕਿ ਸਾਨੂੰ ਇਨਸਾਫ ਉੱਥੋਂ ਮਿਲੇਗਾ। ਇਸੇ ਕਰਕੇ ਪਿੱਛੇ ਜੇ ਤੁਹਾਨੂੰ ਯਾਦ ਹੋਏਗਾ ਕਿ ਕੁਝ ਮਸਲਾ ਅਜਿਹਾ ਹੋਇਆ ਸੀਗਾ, ਕੁਝ ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀ। ਪਰਚਾ ਕੀ ਦਰਜ ਕੀਤਾ ਗਿਆ ਸੀ ਕਿ ਇਹਨਾਂ ਨੇ ਕੁਝ ਖਬਰਾਂ ਲੀਕ ਕੀਤੀਆਂ ਨੇ ਤੇ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਅੱਜ High Court ਦੇ ਵਿੱਚ ਇੱਕ ਚੰਗਾ ਤਗੜਾ ਝਟਕਾ ਪੰਜਾਬ ਸਰਕਾਰ ਨੂੰ ਮਿਲਿਆ। ਆਰਟੀਆਈ ਕਾਰਕੁਨ manikgoyal ਦੀ ਪਟੀਸ਼ਨ ਉੱਤੇ High Court ਦੇ ਵਿੱਚ ਅੱਜ ਸੁਣਵਾਈ ਹੋਈ ਹੈ। ਉਹ ਸੁਣਵਾਈ ਦੇ ਵਿੱਚ High Court ਨੇ ਪੰਜਾਬ ਸਰਕਾਰ ਨੂੰ ਚੰਗੀ ਤਗੜੀ ਝਾੜ ਪਾਈ ਹੈ। ਝਾੜ ਨਹੀਂ ਪਾਈ ਕਹਾਂਗੇ ਕਿ ਉਹਨਾਂ ਨੇ ਇੱਕ ਪਾਸੇ ਨਾਲ ਇਹ ਕੇਸ ਖਤਮ ਹੀ ਕਰ ਦਿੱਤਾ। ਸਰਕਾਰ ਲੋਕਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਨਾ ਕਰੇ, High Court ਨੇ ਬਿਲਕੁਲ ਕਲੀਅਰ ਕਿਹਾ। ਲੋਕਾਂ ਨੂੰ ਅਧਿਕਾਰ ਹੈ ਕਿ ਉਹ ਸਰਕਾਰ ਤੋਂ ਸਵਾਲ ਕਰ ਸਕਦੀ ਹੈ, ਕਿਉਂਕਿ ਇਹ ਪੈਸਾ ਲੋਕਾਂ ਦਾ ਹੈ। ਪੰਜਾਬ ਦੇ ਵਿੱਚ ਕੋਈ ਪੁਲਿਸ ਰਾਜ ਨਹੀਂ ਹੈ ਕਿ ਕੋਈ ਸਵਾਲ ਨਹੀਂ ਪੁੱਛ ਸਕਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਬੋਲ ਰਿਹਾ, ਇਹ High Court ਦੇ ਵਿੱਚ ਜੱਜ ਨੇ ਕੋਟ ਕੀਤੀਆਂ ਨੇ। ਇੰਨੇ ਵੀ ਸੰਵੇਦਨਸ਼ੀਲ ਨਾ ਬਣੋ ਕਿ ਕੋਈ ਸਵਾਲ ਵੀ ਨਾ ਚੁੱਕ ਸਕੇ ਜਨਾਬ ਤੁਹਾਨੂੰ, ਇੰਨੇ ਵੀ ਤੁਸੀਂ ਸੰਵੇਦਨਸ਼ੀਲ ਨਾ ਬਣੋ ਕਿਉਂਕਿ ਤੁਸੀਂ ਇਹ ਸਵਾਲ ਚੁੱਕਦੇ ਰਹੇ ਹੋ ਪਹਿਲਾਂ। ਸਰਕਾਰੀ ਵਕੀਲ ਨੂੰ ਚੰਗੀ ਖਾਸੀ ਝਾੜ ਪਈ ਹੈ ਕਿ ਇੱਥੇ ਸਿਆਸੀ ਦਲੀਲਾਂ ਨਾ ਦਿਓ, ਇਹ ਕੋਰਟ ਕਚਹਿਰੀ ਕੋਈ ਰੈਲੀ ਨਹੀਂ ਹੈਗੀ ਹੈ, ਸਿਆਸੀ ਦਲੀਲਾਂ ਇਸ ਕਰਕੇ ਇੱਥੇ ਨਾ ਦਿਓ। ਦਰਅਸਲ ਪੂਰਾ ਮਾਮਲਾ ਕੀ ਹੈ, ਇਹ ਮੇਰੇ ਪਿੱਛੇ ਤੁਸੀਂ ਟੈਗਲਾਈਨ ਦੇਖ ਰਹੇ ਹੋ, ਸਵਾਲ ਤਾਂ ਪੁੱਛਾਂਗੇ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਜਦੋਂ aam aadmi party ਵਿਰੋਧੀ ਧਿਰ ਦੇ ਵਿੱਚ ਸੀ ਤਾਂ ਇਹੀ ਮੰਚ ਸੀਗਾ, ਬਿਲਕੁਲ ਇਹੀ ਮੰਚ ਸੀ, ਤੇ ਇੱਕ ਮਹਿਮਾਨ ਮੇਰੇ ਨਾਲ manikgoyal ਜਿਹੜੇ ਬੈਠੇ ਨੇ ਉਹ ਵੀ ਮੇਰਾ ਇਸ ਸਟੇਜ ਦਾ ਹਿੱਸਾ ਬਣਦੇ ਸੀਗੇ। ਉਦੋਂ aam aadmi party ਦੇ ਆਗੂ ਬੁਲਾਰੇ ਬੋਲਦੇ ਸੀ ਕਿ ਸਵਾਲ ਪੁੱਛਣੇ ਚਾਹੀਦੇ ਨੇ ਲੀਡਰਾਂ ਤੋਂ, ਲੀਡਰ ਅਸੀਂ ਚੁਣੇ ਨੇ, ਸਾਡੇ ਪੈਸਿਆਂ ਤੇ ਰਾਜ ਕਰ ਰਹੇ ਨੇ, ਇਸ ਕਰਕੇ ਸਾਨੂੰ ਸਵਾਲ ਪੁੱਛਣੇ ਚਾਹੀਦੇ ਨੇ। ਪਰ ਬਦਕਿਸਮਤੀ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਇਸ ਮੰਚ ਤੋਂ ਹੀ aam aadmi party ਦੇ ਬੁਲਾਰੇ ਨਦਾਰਤ ਨੇ। ਇਹਨਾਂ ਤਿੰਨ ਲੋਕਾਂ ਨੇ, ਜਿਨ੍ਹਾਂ ਦੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਨ ਤਿੰਨਾਂ ਲੋਕਾਂ ਤੇ ਸਣੇ ਕੁਝ ਹੋਰ ਲੋਕਾਂ ਤੇ ਐਫ ਆਈ ਆਰ ਦਰਜ ਕੀਤੀ ਗਈ।
ਐਫ ਆਈ ਆਰ ਇਸ ਕਰਕੇ ਦਰਜ ਕੀਤੀ ਗਈ ਹੈ, ਕਹਿੰਦੇ ਨੇ ਕਿ ਜਿਹੜਾ ਸਰਕਾਰੀ ਹੈਲੀਕਾਪਟਰ ਹੈ ਉਸ ਦੀ ਦੁਰਵਰਤੋਂ ਦੀ ਇਹਨਾਂ ਨੇ ਖਬਰ ਲਗਾਈ ਹੈ ਜੋ ਕਿ ਝੂਠੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਲੋਕਾਂ ਨੂੰ ਭੜਕਾਉਣ ਵਾਲੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਕੁਝ ਚੀਜ਼ਾਂ ਬੜੀਆਂ ਸੂਖਮ ਹੁੰਦੀਆਂ ਨੇ ਜਿਨ੍ਹਾਂ ਦੀ ਜਾਣਕਾਰੀ ਜਨਤਕ ਨਹੀਂ ਕੀਤੀ ਜਾ ਸਕਦੀ, ਪਰ ਇਹਨਾਂ ਨੇ ਕੀਤੀ ਹੈ। ਹੁਣ ਤੁਹਾਨੂੰ ਅੱਜ High Court ਦੇ ਵਿੱਚ ਕੀ ਹੋਇਆ, ਕੀ ਦਲੀਲ ਰੱਖੀ ਗਈ, ਛੋਟਾ ਜਿਹਾ ਅੰਸ਼ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਸਰਕਾਰ ਕਹਿੰਦੀ ਇਹਨਾਂ ਦੀ ਪੋਸਟ ਨਾਲ ਕਾਨੂੰਨ ਵਿਵਸਥਾ ਦਾ ਸੰਕਟ ਖੜਾ ਹੋਇਆ, ਇਹਨਾਂ ਨੇ ਲੋਕਾਂ ਨੂੰ ਭੜਕਾਉਣ ਦਾ ਕੰਮ ਕੀਤਾ। ਇਹ ਸਰਕਾਰੀ ਵਕੀਲ ਨੇ ਦਲੀਲ ਦਿੱਤੀ High Court ਦੇ ਵਿੱਚ। ਅੱਗੋਂ High Court ਨੇ ਫਿਰ ਕੀ ਕਿਹਾ? ਇੱਥੇ ਪੁਲਿਸ ਰਾਜ ਨਹੀਂ, ਇਹ ਕੇਸ ਕਿਵੇਂ ਬਣ ਸਕਦਾ? ਜਦ ਤੁਸੀਂ ਪਬਲਿਕ ਲਾਈਫ ਦੇ ਵਿੱਚ ਹੋ ਤਾਂ ਇੰਨੇ ਵੀ ਸੰਵੇਦਨਸ਼ੀਲ ਨਾ ਬਣੋ ਕਿ ਤੁਹਾਡੇ ਤੋਂ ਕੋਈ ਸਵਾਲ ਵੀ ਨਾ ਪੁੱਛ ਸਕੇ। ਕਿਵੇਂ ਕੀ ਤੁਸੀਂ ਪਟੀਸ਼ਨ ਕਰਤਾ ਨੂੰ ਕੋਈ ਜਾਣਕਾਰੀ ਦਿੱਤੀ ਸੀ? ਫਿਰ ਪੁੱਛਿਆ ਤੁਸੀਂ ਇੱਥੇ ਸਿਆਸੀ ਦਲੀਲਾਂ ਨਾ ਦਿਓ, ਨਹੀਂ ਤਾਂ ਮਾਮਲਾ ਬਹੁਤ ਅੱਗੇ ਤੱਕ ਜਾਏਗਾ। ਤੁਸੀਂ ਲੋਕਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਦਬਾਉਣ ਦੀ ਆਵਾਜ਼ ਕੋਸ਼ਿਸ਼ ਕਰੋਗੇ ਤਾਂ ਲੋਕ ਹੋਰ ਭੜਕਣਗੇ। ਲੋਕ ਸਭ ਜਾਣਦੇ ਨੇ ਕੀ ਸਹੀ ਹੈ ਤੇ ਕੀ ਗਲਤ ਹੈ। ਇਹ High Court ਦੇ ਜੱਜ ਸਾਹਿਬਾਨ ਨੇ ਕਿਹਾ, ਇਹ ਸਾਰੀਆਂ ਦਲੀਲਾਂ ਦਿੱਤੀਆਂ। ਇਹ ਤੁਸੀਂ ਦੇਖ ਰਹੇ ਹੋ ਮੇਰੇ ਇੱਕ ਪਾਸੇ ਸਰਕਾਰ ਨੇ ਜਿਹੜੀ ਆਪਣੀ ਦਲੀਲ ਦਿੱਤੀ ਸੀ ਤਾਂ ਉਸ ਦਲੀਲ ਦਾ High Court ਦੇ ਵਿੱਚ ਹਸ਼ਰ ਕੀ ਹੋਇਆ, ਔਰ ਹੁਣ ਇਸ ਕੇਸ ਦੀ ਅਗਲੀ ਸੁਣਵਾਈ ਫਰਵਰੀ ਦੇ ਵਿੱਚ ਹੋਏਗੀ। ਹੁਣ ਉਦੋਂ ਤੱਕ ਤਮਾਮ ਤਰ੍ਹਾਂ ਦੀਆਂ ਰੋਕਾਂ ਨੇ ਜਿਹੜੀਆਂ ਇਹ ਲਗਾ ਦਿੱਤੀਆਂ ਗਈਆਂ ਨੇ ਇਸ ਕੇਸ ਤੇ ਵੀ, ਕੋਈ ਪ੍ਰੋਸੀਡਿੰਗ ਜਿਹੜੀ ਹੈ ਇਸ ਕੇਸ ਦੀ ਰੋਕ ਦਿੱਤੀ ਗਈ ਹੈ। ਕਿੰਨਾ ਕੁ ਵੱਡਾ ਸਰਕਾਰ ਦੇ ਲਈ ਝਟਕਾ ਹੈ ਔਰ ਕਿੰਨੀ ਕੁ ਵੱਡੀ ਕਾਮਯਾਬੀ ਹੈ ਉਹਨਾਂ ਲੋਕਾਂ ਤੇ ਜਿਹੜੇ ਲੋਕਾਂ ਦੀ ਆਵਾਜ਼ ਬਣਦੇ ਨੇ, ਲੋਕਾਂ ਦੀ ਆਵਾਜ਼ ਚੁੱਕਦੇ ਨੇ। ਮੇਰੇ ਨਾਲ ਮੌਜੂਦ ਨੇ manikgoyal ਸਾਹਿਬ, ਆਰਟੀਆਈ ਐਕਟਿਵਿਸਟ ਨੇ, ਆਰਟੀਆਈ ਕਾਰਕੁਨ ਨੇ, ਅਕਸਰ ਤੁਸੀਂ ਮੇਰੇ ਨਾਲ ਦੇਖਦੇ ਹੋ ਇਹਨਾਂ ਨੂੰ। mintugurusaria ਭਾਜੀ ਵੀ ਮੌਜੂਦ ਨੇ, ਸੀਨੀਅਰ ਪੱਤਰਕਾਰ ਨੇ। ਬਹੁਤ ਬਹੁਤ ਸਵਾਗਤ ਹੈ ਜੀ ਦੋਵੇਂ ਮਹਿਮਾਨਾਂ ਦਾ। ਗੋਇਲ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਕਰਦੇ ਹਾਂ, ਤੁਹਾਡੀ ਪਟੀਸ਼ਨ ਤੇ ਸੁਣਵਾਈ ਹੋਈ ਹੈ। ਗੋਇਲ ਸਾਹਿਬ, ਇਸ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਆਮ ਤੌਰ ਤੇ ਜਦੋਂ ਆਪਾਂ ਇਹ ਕਹਿੰਦੇ ਹਾਂ ਕਿ ਸਰਕਾਰ ਜਦੋਂ ਕਿਸੇ ਵੀ ਖਿਲਾਫ ਐਫ ਆਈ ਆਰ ਦਰਜ ਕਰਦੀ ਹੈ ਤਾਂ ਉਹਦਾ ਬੇਸ ਪੂਰਾ ਤਿਆਰ ਰੱਖਦੀ ਹੈ। ਕੋਈ ਵੀ ਪਰਚਾ ਦਰਜ ਕਰਨ ਤੋਂ ਪਹਿਲਾਂ ਪੁਲਿਸ ਆਪਣੇ ਏਜੀ ਤੋਂ ਜਾਂ ਕਾਨੂੰਨੀ ਮਾਹਰਾਂ ਤੋਂ ਸਲਾਹ ਜ਼ਰੂਰ ਲੈਂਦੀ ਹੈ ਕਿ ਭਾਈ ਪਰਚਾ ਕਰਨ ਲੱਗੇ ਆ, ਕੋਰਟ 'ਚ ਜਾ ਕੇ ਖੜੇਗਾ ਕਿ ਨਹੀਂ ਖੜੇਗਾ, ਇਹਦੀਆਂ ਲੱਤਾਂ ਭਾਰ ਚੱਲਣਗੀਆਂ ਕਿ ਨਹੀਂ ਚੱਲਣਗੀਆਂ। ਫਿਰ ਇਹ ਨਲਾਇਕੀ ਕਿਹਦੀ ਹੈ ਇਸ ਵਾਰ? ਇਹ ਏਜੀ ਸਾਹਿਬ ਦੀ ਟੀਮ ਦੀ ਨਲਾਇਕੀ ਹੈ ਜਾਂ ਪੁਲਿਸ ਦੀ ਨਲਾਇਕੀ ਹੈ?
ਹਰਪ੍ਰੀਤ ਜੀ ਦੇਖੋ, ਸਰਕਾਰ ਹੋਵੇ, ਸਰਕਾਰ ਕੋਲੇ ਐਡਾ ਵੱਡਾ ਏਜੀ ਆਫਿਸ ਹੋਵੇ, ਡੀਏ ਆਫਿਸ ਹੋਵੇ, ਤੇ ਮਤਲਬ ਮੈਂ ਸਮਝਦਾ ਕਿ ਇੰਨਾ ਕੁ ਕਾਨੂੰਨ ਜਿਹੜਾ ਕਿ ਆਮ ਬੰਦੇ ਨੂੰ ਵੀ ਪਤਾ ਹੈ, ਉਹ ਵੀ ਇਹ ਉਹਦੀ ਵੀ ਪਾਲਣਾ ਨਹੀਂ ਕਰਦੇ।
ਹੂੰ ਹਾਂ
ਇਹ ਤੋਂ ਇੱਕੋ ਹੀ ਗੱਲ ਸਾਬਤ ਹੁੰਦੀ ਹੈ ਕਿ ਸਰਕਾਰ ਨੂੰ ਕਿਸੇ ਦਾ ਡਰ ਨਹੀਂ ਰਿਹਾ।
ਹੂੰ
ਸਰਕਾਰ ਜਿਹੜੀ ਹੈਗੀ ਹੈ ਕੁਰਸੀ ਤੇ ਬੈਠ ਕੇ ਉਹ ਐ ਇਦਾਂ ਹੋ ਗਈ ਹੈ ਕਿ ਸਾਰਾ ਕੁਝ ਸਾਡੇ ਅਕੋਰਡਿੰਗ ਚੱਲੇ।
ਹੂੰ
ਆਮ ਲੋਕਾਂ ਨੂੰ ਤੇ ਉਹ ਕਠਪੁਤਲੀਆਂ ਸਮਝਦੇ ਆ ਕਿ ਫਲਾਣਾ ਸਾਡੀ ਗੱਲ ਨਹੀਂ ਮੰਨ ਰਿਹਾ ਤੇ ਪਾਓ ਪਰਚਾ, ਫਲਾਣਾ ਸਾਡੀ ਗੱਲ ਨਹੀਂ ਮੰਨ ਰਿਹਾ ਇਹਨੂੰ ਦਿਓ ਅੰਦਰ।
ਹੂੰ ਹੂੰ
ਸੋ ਇਹੀ ਕਾਰਨ ਹੈ ਕਿ ਔਰ ਐਫ ਆਈ ਆਰ ਤੁਸੀਂ ਦੇਖੋ ਕਿ ਜਿਹੜੀ ਭਾਸ਼ਾ ਐਫ ਆਈ ਆਰ ਦੇ ਵਿੱਚ ਵਰਤੀ ਹੋਈ ਸੀ, ਮੈਨੂੰ ਤੇ ਇਹ ਵੀ ਸ਼ੱਕ ਹੈ ਕਿ ਉਹ ਪੰਜਾਬ ਦੇ ਕਿਸੇ ਥਾਣੇ ਦੇ ਵਿੱਚ ਲਿਖੀ ਗਈ ਹੋਊਗੀ, ਕਿਉਂਕਿ ਜਿਹੋ ਜਿਹੀ ਵੋਕੈਬ ਉਹਦੇ ਵਿੱਚ ਹੈਗੀ ਸੀ ਉਹ ਆਪਣੇ ਤਾਂ ਕੋਈ ਵਰਤਦਾ ਨਹੀਂਗਾ।
ਹਾਂ ਹੂੰ ਹੂੰ
ਆਪਣੇ ਤਾਂ ਜਾਂ ਤਾਂ ਪੰਜਾਬੀ 'ਚ ਐਫ ਆਈ ਆਰ ਹੁੰਦੀ ਹੈ ਤੇ ਜਾਂ ਫਿਰ ਸਿੰਪਲ ਜਿਹੜੀ ਇੰਗਲਿਸ਼ ਵੀ ਲਿਖੀ ਹੁੰਦੀ ਉਹ ਉਦਾਂ ਦੀ ਨਹੀਂ ਲਿਖੀ ਹੁੰਦੀ।
ਹੂੰ ਹੂੰ
ਤੇ ਜਿੰਨਾ ਕੁ ਸਾਨੂੰ ਪਤਾ ਲੱਗਿਆ ਕਿ ਉਹ ਹੋ ਸਕਦਾ ਕਿ ਉਹ ਦਿੱਲੀ ਬਣ ਕੇ ਆਈ ਹੋਵੇ ਤੇ ਉਹਨਾਂ ਦੇ ਇਸ਼ਾਰੇ ਤੇ ਹੀ ਹੋਈ ਹੋਵੇ, ਪਰ ਘੱਟੋ ਘੱਟ ਕਾਨੂੰਨ ਦੀ ਜਿਹੜੀ ਪਾਲਣਾ ਕਰਨੀ ਅਸੀਂ, ਕਾਨੂੰਨ ਜਿਹੜਾ ਜਿੰਨਾ ਕੁ ਉਹ ਉਹ ਘੱਟੋ ਘੱਟ ਤੁਸੀਂ ਆਪਦੇ ਕਿਸੇ ਛੋਟੇ ਜਿਹੇ ਵਕੀਲ ਤੋਂ ਸਲਾਹ ਲੈ ਲਓ ਵੀ ਕੀ ਕੀ ਕਰਨਾ ਕੀ ਨਹੀਂ ਕਰਨਾ, ਪਰ ਸਲਾਹ ਬਿਲਕੁਲ ਨਹੀਂ ਲਈ।
ਹੂੰ ਹੂੰ ਹੂੰ
ਔਰ ਇਹ ਬੜੀ ਮੰਦਭਾਗੀ ਹੈ ਕਿ ਆਮ ਲੋਕਾਂ ਤੇ ਕਿਸ ਤਰੀਕੇ ਨਾਲ ਐਫ ਆਈ ਆਰ ਜਿਹੜੀ ਕੀਤੀ ਜਾ ਰਹੀ ਹੈ।
ਅੱਜ ਅੱਜ ਕੋਰਟ ਦੇ ਵਿੱਚ ਹੋਇਆ ਕੀ ਹੈ? ਥੋੜਾ ਜਿਹਾ ਤੁਹਾਡੇ ਰਾਹੀਂ ਵੀ ਸਮਝ ਲੈਣੇ ਗੋਇਲ ਸਾਹਿਬ, ਹੋਇਆ ਕੀ ਹੈ ਕੋਰਟ ਦੇ ਵਿੱਚ ਫਿਰ?
ਦੇਖੋ, ਜਿੰਨਾ ਪਤਾ ਲੱਗਿਆ ਕੋਰਟ ਦੇ ਚੰਗੀ ਫਟਕਾਰ ਲਗਾਈ ਹੈ ਸਰਕਾਰ ਨੂੰ ਔਰ ਕਿਹਾ ਕਿ ਇਹ ਤੁਸੀਂ ਐਫ ਆਈ ਆਰ ਕਿਵੇਂ ਕਰ ਦਿੱਤੀ, ਉਹ ਮਤਲਬ ਜੇ ਇਹ ਪੋਸਟ ਪਾਈ ਹੈ ਉਹਨਾਂ ਨੇ, ਇਹ ਡਾਟਾ ਕਿਵੇਂ ਕੌਨਫੀਡੈਂਸ਼ੀਅਲ ਹੈ, ਕਿਵੇਂ ਕੌਨਫੀਡੈਂਸ਼ੀਅਲ ਹੈ ਜਾਂ ਕਿਸ ਤਰੀਕੇ ਨਾਲ ਇਹ ਡਾਟਾ ਜਿਹੜਾ ਹੈਗਾ ਕਿਸੇ ਨੂੰ ਹਾਰਮ ਕਰਦਾ, ਇਹ ਤਾਂ ਆਲਰੇਡੀ ਪਬਲਿਕ ਡੋਮੇਨ ਦੇ ਵਿੱਚ ਹੈ।
ਹੂੰ ਹੂੰ ਹੂੰ
ਤੇ ਜਿਹੜੀ ਧਾਰਾਵਾਂ ਤੁਸੀਂ ਲਾਈਆਂ ਨੇ ਕਿ ਪੋਲਰਾਈਜੇਸ਼ਨ ਹੋ ਜੂ, ਫਲਾਣਾ ਹੋ ਜੂ, ਤੇ ਉਹ ਕਿਵੇਂ ਬਣਦਾ ਹੈਗਾ?
ਹੂੰ
ਉੱਥੇ ਮਤਲਬ ਬੜੀਆਂ ਦਲੀਲਾਂ ਦੇਣ ਦੀ ਕੋਸ਼ਿਸ਼ ਕੀਤੀ। ਜਿੰਨਾ ਕੁ ਪਤਾ ਲੱਗਿਆ ਮੀਡੀਆ ਦੇ ਥਰੂ ਕਿ ਜੱਜ ਸਾਹਿਬ ਨੇ ਕਿਹਾ ਕਿ ਵਕੀਲਾਂ ਨੂੰ ਕਿ ਤੁਸੀਂ ਸਿਆਸੀ ਦਲੀਲਾਂ ਨਾ ਦਿਓ, ਮਾਮਲਾ ਅੱਗੇ ਵੱਧ ਜਾਏਗਾ।
ਹੂੰ ਹੂੰ
ਇਸ ਕਰਕੇ ਬੜਾ ਮਤਲਬ ਕੋਰਟ ਨੇ ਫਟਕਾਰ ਲਗਾਈ ਔਰ ਉੱਥੇ ਕਾਫੀ ਘੰਟਾ ਸਵਾ ਘੰਟਾ ਬਹਿਸ ਚੱਲੀ ਔਰ ਜਿਹੜਾ ਹਾਲ ਹੈ ਸਰਕਾਰ ਦਾ ਉਹ ਦੇਖਣ ਵਾਲਾ ਸੀ ਉੱਥੇ।
ਹੂੰ ਅੱਛਾ, ਹੁਣ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਕਰਨ ਤੇ manikgoyal ਸਾਹਿਬ ਰੋਕ ਲੱਗ ਗਈ ਹੈ ਕਿ ਅਗਲੀ ਸੁਣਵਾਈ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਾ ਕੀਤੀ ਜਾਵੇ?
ਨਹੀਂ, ਬਿਲਕੁਲ ਜੀ, ਮਾਨਯੋਗ HighCourt ਨੇ ਜਿਹੜੀ ਕਾਰਵਾਈ ਹੈ ਉਹ ਐਫ ਆਈ ਆਰ ਦੀ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਤੇ ਰੋਕ ਲਗਾ ਦਿੱਤੀ ਹੈ ਕਿ ਇਹਦੇ ਤੁਸੀਂ ਕੋਈ ਕਾਰਵਾਈ ਨਹੀਂ ਕਰਨੀ ਔਰ ਅੱਗੇ ਜਿਹੜੀ ਅਗਲੇ ਮਹੀਨੇ ਦੀ ਮੇਰੇ ਖਿਆਲ ਚੌਵੀ ਤਰੀਕ ਪਾਈ ਹੈ ਕਿ ਉਦੋਂ ਆਣਾ, ਉਦੋਂ ਬਾਕੀ ਸਰਕਾਰ ਨੂੰ ਨੋਟਿਸ ਕਰ ਦਿੱਤਾ ਕਿ ਤੁਸੀਂ ਜਿਹੜਾ ਹੈਗਾ ਇਸ ਦਾ ਜਵਾਬ ਦਿਓ।
ਹੂੰ ਚੌਵੀ। ਹੂੰ ਹੂੰ
ਔਰ ਬਿਲਕੁਲ ਬੜੀ ਸਰਕਾਰ ਨੂੰ ਜਦੋਂ ਇੱਕ ਐਫ ਆਈ ਆਰ ਕੀਤੀ ਹੋਵੇ ਔਰ ਉਹਦੇ ਉੱਤੇ ਸਟੇ ਲੱਗ ਜੇ, ਸਟੇ ਲਗਾਈ ਗਈ ਹੈ ਤੇ ਉਹ ਸਰਕਾਰ ਨੂੰ ਨੋਟਿਸ ਹੋ ਜਾਓ, ਇੱਕ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੁੰਦੀ ਹੈ।
ਜੀ
ਔਰ ਉਹ ਕਲੀਅਰ ਹੁੰਦਾ ਕਿ ਸਰਕਾਰ ਨੇ ਜਿਹੜਾ ਹੈਗਾ ਲਾਅ ਦਾ ਮਿਸਯੂਜ਼ ਕੀਤਾ, ਆਪਣੀ ਪਾਵਰ ਦਾ ਮਿਸਯੂਜ਼ ਕੀਤਾ, ਪੁਲਿਸ ਦਾ ਮਿਸਯੂਜ਼ ਕੀਤਾ ਔਰ ਕੋਰਟ ਨੇ ਉਹਨੂੰ ਫਟਕਾਰ ਲਗਾਈ ਹੈ।
ਹੂੰ ਹੂੰ ਹੂੰ
ਔਰ ਅਸੀਂ ਸਾਰੇ ਇਸ ਗੱਲ ਤੇ ਜਿਹੜਾ ਹੈਗਾ ਮਾਨਯੋਗ HighCourt ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਘੱਟੋ ਘੱਟ ਜਿਹੜੀ ਬੋਲਣ ਦੀ ਆਜ਼ਾਦੀ ਹੈ ਸਾਡੀ, ਸਾਡੀ ਜਿਹੜੀ ਆਪਦੀ ਸਵਾਲ ਕਰਨ ਦੀ ਆਜ਼ਾਦੀ ਹੈ, ਉਹਨੂੰ ਉਹ ਕਾਇਮ ਰੱਖੀ।
ਹੂੰ ਹੂੰ ਹੂੰ
ਔਰ ਮੈਟਰ ਨੂੰ ਬੜੇ ਸੈਂਸਿਟਿਵ ਜਿਹੜਾ ਇਹਨਾਂ ਨੇ ਬਣਾ ਰੱਖਿਆ ਸੀਗਾ, ਜਿਹਦੇ ਵਿੱਚ ਕੁਝ ਵੀ ਨਹੀਂ ਸੀਗਾ, ਸਿਰਫ ਸਵਾਲ ਕੀਤਾ ਸੀਗਾ, ਉਹਨੂੰ ਬੜਾ ਕਲੀਅਰਲੀ ਜਿਹੜਾ ਹੈਗਾ ਉੱਥੇ ਦੱਸਿਆ ਔਰ ਇਹਨਾਂ ਨੂੰ ਬੜੀ ਫਟਕਾਰ ਲਗਾਈ।
ਹੂੰ ਹੂੰ ਚਲੋ।
ਔਰ ਬਾਕੀ ਜਿਹੜੀ ਡਿਟੇਲਡ ਆਰਡਰ ਦੀ ਕਾਪੀ ਹੈ ਉਹ ਹਜੇ ਆਊਗੀ, ਫਿਰ ਉਸ ਤੋਂ ਬਾਅਦ ਬਾਕੀ ਦੱਸਿਆ ਜਾ ਸਕਦਾ।
ਹੂੰ ਹੂੰ ਬਿਲਕੁਲ ਠੀਕ ਹੈ ਜੀ। mintugurusaria ਵੀ ਮੇਰੇ ਨਾਲ ਜੁੜੇ ਹੋਏ ਨੇ। ਮਿੰਟੂ, ਜਿਵੇਂ ਤਗਮੇ ਤੇ ਸਰਟੀਫਿਕੇਟ ਤਾਂ ਲੋਕ ਹੱਥਾਂ 'ਚ ਲਈ ਫਿਰਦੇ ਨੇ, ਤੁਹਾਡੇ ਤੇ ਵੀ ਬੜੇ ਤਗਮੇ ਤੇ ਸਰਟੀਫਿਕੇਟ ਤੁਹਾਨੂੰ ਵੀ ਵੰਡੇ ਜਾ ਰਹੇ ਨੇ ਅੱਜ ਕੱਲ੍ਹ, ਵੱਖੋ-ਵੱਖ ਮੀਮਸ ਬਣਾ ਕੇ, ਵੱਖੋ-ਵੱਖ ਏ ਆਈ ਬਣਾ ਕੇ। ਜਿਹੜਾ ਸਰਕਾਰ ਦੇ ਖਿਲਾਫ ਆਵਾਜ਼ ਚੁੱਕੇਗਾ ਉਹ ਤਾਂ ਜਾਂ ਤਾਂ ਫਲਾਣੇ ਦਾ ਚੇਲਾ ਜਾਂ ਫਲਾਣੇ ਦੀਆਂ ਭੇਡਾਂ। ਹੁਣ ਇਸ ਤੇ HighCourt ਨੇ ਵੀ ਤਾਂ ਕੁਝ ਦੇਖਿਆ ਹੀ ਹੋਣਾ ਨਾ, ਜੇ ਕੇਸ ਦੇ ਵਿੱਚ ਕੋਈ ਦਮ ਹੁੰਦਾ, ਜੇ ਕੇਸ ਦੀਆਂ ਕੋਈ ਲੱਤਾਂ ਲੱਗਦੀਆਂ ਹੁੰਦੀਆਂ ਤੇ ਘੱਟੋ ਘੱਟ ਐਫ ਆਈ ਆਰ ਤੇ ਸਟੇ ਬਹੁਤ ਘੱਟ ਲੱਗਦੀ ਹੁੰਦੀ ਹੈ, ਨੋਟਿਸ ਜ਼ਰੂਰ ਕਰ ਦਿੱਤਾ ਜਾਂਦਾ ਸਰਕਾਰ ਨੂੰ ਕਿ ਤੁਸੀਂ ਜਵਾਬ ਦਿਓ, ਪਰ ਇੱਥੇ ਨੋਟਿਸ ਵੀ ਹੋਇਆ, ਇੱਥੇ ਸਟੇ ਵੀ ਲੱਗੀ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਅੱਛਾ, ਪਹਿਲੀ ਗੱਲ ਇਹ ਹੈ ਕਿ ਥੋੜਾ ਨਾ ਬੈਕਗ੍ਰਾਉਂਡ 'ਚ ਜਾਣਾ ਚਾਹੀਦਾ ਸਾਨੂੰ।
ਜੀ ਹੂੰ
ਤੁਸੀਂ ਦੇਖੋ, ਜਦੋਂ ਇਹ ਸਰਕਾਰ ਆਈ ਸੀ, ਇਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਅਰਵਿੰਦ ਕੇਜਰੀਵਾਲ ਦੇ ਦਿੱਲੀ ਤੋਂ ਸਿਆਸੀ ਵਿਰੋਧੀ ਸੀ, ਉਹਨਾਂ ਨੂੰ ਨਿਸ਼ਾਨਾ ਬਣਾਇਆ ਸੀ, ਚਾਹੇ ਉਹਦੇ 'ਚ ਬੱਗਾ ਹੋਵੇ, ਲਾਂਬਾ ਜੀ, ਚਾਹੇ ਮੇਰੇ ਖਿਆਲ ਦੇ ਨਾਲ ਇੱਕ ਜਿੰਦਲ ਸਾਹਿਬ ਸੀਗੇ, ਸ਼ਾਇਦ ਇਸ ਤਰ੍ਹਾਂ।
ਹੂੰ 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 ਬੱਗਾ, ਹੂੰ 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 ਹੂੰ
ਫਿਰ ਤੁਸੀਂ ਅੱਗੇ ਆ ਜਾਓ, ਉਸ ਤੋਂ ਬਾਅਦ ਖਾਸ ਤੌਰ ਤੇ ਕੁਝ ਪੱਤਰਕਾਰ ਜਿਨ੍ਹਾਂ ਦੇ ਵਿੱਚ ਆਪਾਂ ਦੇਖਦੇ ਹਾਂ ਸੁਖਨੈਬ ਸਿੱਧੂ, ਫਿਰ ਇਸ ਤੋਂ ਇਲਾਵਾ ਭਾਵਨਾ ਕਿਸ਼ੋਰ ਜਿਸ ਨੇ ਉਹ ਬੰਗਲੇ ਵਾਲੀ ਸਟੋਰੀ ਕੀਤੀ ਸੀ, ਤੁਹਾਨੂੰ ਯਾਦ ਹੋਣਾ
ਹੂੰ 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 ਆਹੋ ਹੂੰ
ਠੀਕ ਹੈ ਜੀ, ਉਸ ਨੂੰ ਅਰੈਸਟ ਕੀਤਾ ਗਿਆ ਔਰ ਉਹਦੀ ਵੀ ਕਹਾਣੀ ਜਿਹੜੀ ਆ ਉਹ ਬੜੀ ਦਿਲਚਸਪ ਸੀਗੀ।
ਹੂੰ
ਜੇ ਤੁਸੀਂ ਦੇਖੋਗੇ ਨਾ ਉਸ ਕੇਸ ਦੀ, ਉਹਦੇ ਵਿੱਚ ਕੀ ਕੀਤਾ ਸੀਗਾ ਕਿ ਉਸ ਰਿਪੋਰਟਰ ਤੇ ਇੱਕ ਬੀਬੀ ਦੀ ਸ਼ਿਕਾਇਤ ਤੇ ਮਾਮਲਾ ਦਰਜ ਕੀਤਾ ਗਿਆ ਸੀਗਾ ਐਸਸੀ ਐਸਟੀ ਐਕਟ ਦੇ ਤਹਿਤ।
ਹੂੰ ਜੀ, ਹੂੰ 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 ਜੀ
ਅੱਛਾ, ਕਮਾਲ ਦੀ ਗੱਲ ਹੈ ਕਿ ਉਸ ਬੀਬੀ ਦਾ ਸ਼ਾਇਦ ਇੱਕ ਹੋਰ ਪਰਚੇ 'ਚ ਹਾਲ ਹੀ ਦੇ ਦਿਨਾਂ ਦੇ ਵਿੱਚ ਨਾਂ ਵੀ ਆਇਆ ਉਹਦਾ।
ਹੂੰ ਹਾਂਜੀ।
ਤਾਂ ਮਤਲਬ ਕਿ ਕਿੱਡੀ ਹਾਸੋਹੀਣੀ ਕਹਾਣੀ ਸੀ ਕਿ ਜੀ ਇੱਕ ਰਿਪੋਰਟਰ ਦੀ ਗੱਡੀ ਉਹਦੇ ਵਿੱਚ ਵੱਜੀ, ਫਿਰ ਉਸਨੇ ਜਾਤੀ ਸੂਚਕ ਅਪਸ਼ਬਦ ਕਹੇ।
ਹੂੰ ਹੂੰ
ਉੱਥੇ ਵੀ HighCourt ਨੇ ਕਿਹਾ ਸੀਗਾ ਕਿ ਯਾਰ ਦਿੱਲੀ ਤੋਂ ਆ ਕੇ ਕੋਈ ਰਿਪੋਰਟ ਕਰ ਰਿਹਾ ਹੈ ਰਿਪੋਰਟਰ, ਕਮਾਲ ਦੀ ਗੱਲ ਹੈ ਕਿ ਉਹ ਨਾਲ ਕੁੰਡਲੀ ਲੈ ਕੇ ਆਇਆ ਸੀ, ਇਹ ਕੌਣ ਹੈ, ਕਿਸ ਕਾਸਟ ਤੋਂ।
ਹੂੰ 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 ਹਾਂ,
ਤਾਂ ਤੁਹਾਨੂੰ ਯਾਦ ਹੋਣਾ ਕਿ ਅੱਧੀ ਰਾਤ ਤੋਂ ਬਾਅਦ ਉਹਨੂੰ ਰਿਹਾਈ ਮਿਲੀ ਸੀ ਭਾਵਨਾ।
ਯੈਸ, ਬਿਲਕੁਲ ਠੀਕ ਗੱਲ। ਹੂੰ
ਤਾਂ ਫਿਰ ਅੱਗੇ ਆ ਜਾਓ ਕਿ ਇਹਨਾਂ ਨੇ ਕੁਝ ਜਿਹੜੇ ਚਿੰਤਕ ਕਿਸਮ ਦੇ ਲੋਕ ਨੇ, ਚਾਹੇ ਮਾਲੀ ਸਾਹਿਬ ਚਾਹੇ ਕੁਝ ਹੋਰ, ਉਹਨਾਂ ਤੇ ਕੁਝ ਬੋਲਣ ਵਾਲੇ ਜਿੱਦਾਂ ਲੱਖਾ ਸਿਧਾਣਾ ਤੇ ਆਦਿਕ, ਇਹਨਾਂ ਤੇ ਵੀ ਮਾਮਲੇ ਦਰਜ ਕੀਤੇ।
ਹੂੰ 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 ਹੂੰ
ਹੁਣ ਇਸ ਸਾਰੇ ਪ੍ਰਕਰਨ ਨੂੰ ਜਦੋਂ ਆਪਾਂ ਸਮਝਦੇ ਹਾਂ ਤਾਂ ਬੇਸਿਕਲੀ ਕੀ ਆ ਕਿ ਇਸ ਐਫ ਆਈ ਆਰ ਨੂੰ ਜਦੋਂ ਤੁਸੀਂ ਗੌਰ ਨਾਲ ਵੇਖੋਗੇ, ਜਦੋਂ ਤੁਸੀਂ ਗੌਰ ਨਾਲ ਵੇਖੋਗੇ ਇਸ ਐਫ ਆਈ ਆਰ ਨੂੰ, ਤਾਂ ਇਹਦੇ ਵਿੱਚ ਜਿਹੜੇ ਸਾਡੇ ਤੋਂ ਇਲਾਵਾ ਨਾਮ ਨੇ ਨਾ ਹਰਪ੍ਰੀਤ ਜੀ, ਉਹਨਾਂ ਨੂੰ ਚੰਗੀ ਤਰ੍ਹਾਂ ਵਾਚੋਗੇ ਤਾਂ ਉਹਦੇ ਵਿੱਚ ਕੁਝ ਐਨ ਆਰ ਆਈ ਨੇ।
ਹੂੰ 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 ਜੀ ਜੀ, ਹੂੰ ਹਾਂ, ਉਹ ਵੀ ਹੈ।
ਪਰ ਅਸਲ ਦੇ ਵਿੱਚ ਕੀ ਆ ਕਿ ਬੇਸਿਕਲੀ ਜੇ ਆਪਾਂ ਦੇਖੀਏ ਇਹਨਾਂ ਦਾ ਕੰਮ ਕੀ ਆ ਕਿ ਇਹ ਇੱਕ ਨੂੰ ਨਿਸ਼ਾਨਾ ਬਣਾ ਕੇ ਦਸਾਂ ਨੂੰ ਡਰਾਉਣ 'ਚ ਯਕੀਨ ਰੱਖਦੇ।
ਹੂੰ ਹੂੰ ਹੂੰ
ਅਸਲ ਦੇ ਵਿੱਚ ਕਹਾਣੀ ਇਹ ਆ ਕਿ ਤੁਸੀਂ ਜਦੋਂ ਕਿਸੇ ਬੰਦੇ ਨੂੰ ਡਰਾ ਲਓਗੇ ਤਾਂ ਜਿਹੜੇ ਦੂਸਰੇ ਨੇ ਉਹ ਦੂਸਰੇ ਚੁੱਪ ਕਰ ਜਾਣਗੇ।
ਹੂੰ ਹੂੰ ਹੂੰ
ਜਿਵੇਂ ਇਸ ਮਸਲੇ ਦੇ ਵਿੱਚ ਤੁਸੀਂ ਦੇਖਿਆ ਹੋਣਾ, ਔਰ ਆਤਿਸ਼ੀ ਵਾਲਾ ਮਸਲਾ ਦੇਖੋ ਹਾਲ ਦੇ ਦਿਨਾਂ ਦੇ ਵਿੱਚ ਕਿ ਆਤਿਸ਼ੀ ਦੇ ਮਾਮਲੇ ਦੇ ਵਿੱਚ ਐਫ ਆਈ ਆਰ ਕੱਟ ਦਿੱਤੀ ਗਈ, ਕਿਉਂ?
ਹੂੰ ਹਾਂ ਹੂੰ ਹੂੰ
ਤਾਂ ਕਿ ਇਹ ਮਾਮਲਾ ਅੱਗੇ ਨਾ ਵਧੇ, ਇਸ ਨੂੰ ਕਵਰ ਕਰਨ ਤੇ ਰੋਕ ਲੱਗ ਜਾਵੇ ਜਾਂ ਬੰਦਾ ਡਰੇ ਇਸ ਨੂੰ ਸ਼ੇਅਰ ਕਰਨ ਤੇ ਕਿ ਇਹ ਤਾਂ ਐਫ ਆਈ ਆਰ।
ਹੂੰ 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 ਆਓ, ਆਮ ਤੌਰ ਤੇ ਪੱਤਰਕਾਰਾਂ ਦੇ ਮਨ ਦੇ ਵਿੱਚ ਥੋੜਾ ਗੱਲ ਨਾਲ ਸਹਿਮਤ ਆ ਬੰਦਾ, ਕਹਿੰਦਾ ਕਾਹਨੂੰ ਪੰਗਾ ਲੈਣਾ ਯਾਰ, ਛੱਡ ਹੀ ਦਿਓ, ਜ਼ਿਆਦਾ ਪੰਗੇ 'ਚ ਨਾ ਹੀ ਪਵੋ, ਆਮ ਤੌਰ ਤੇ ਹੋ ਜਾਂਦਾ।
ਔਰ ਕਮਾਲ ਦੀ ਗੱਲ ਹੈ ਕਿ ਜਿਸ ਦਿਨ ਜੀ ਆਮ ਆਮ ਬੰਦਾ ਡਰਦਾ ਹੈ ਨਾ ਜੀ ਕਿ ਯਾਰ ਇਹ ਤਾਂ, ਕਿਉਂਕਿ ਜਿਹੜੇ ਕੁਝ ਸ਼ੇਅਰ ਕਰਨ ਵਾਲੇ ਸੀ, ਤੁਸੀਂ ਵੀ ਦੇਖੋ ਨਾ ਕਿ manikgoyal ਦਾ ਜਿਹੜਾ ਉਹ ਡਾਕੂਮੈਂਟ ਸੀਗਾ, ਜਿਹੜਾ ਰਡਾਰ ਡਾਟਾ ਜਿਸ ਨੂੰ ਆਪਾਂ ਬੋਲਦੇ ਹਾਂ ਫਲਾਈਟਸ ਦਾ, ਉਹ ਇੱਕ ਕਹਿ ਲਓ ਕਿ ਬੜਾ ਆਮ ਆਮ ਜਿਹਾ ਕਾਗਜ਼ ਸੀ, ਆਮ ਜਿਹਾ ਡਾਕੂਮੈਂਟ ਸੀ।
ਹੂੰ ਹਾਂ ਹੂੰ ਹੂੰ ਹਾਂ ਜੀ ਜੀ ਹੂੰ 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 ਹੂੰ
ਤੇ ਮੈਂ ਮੈਂ ਤੇ ਉਹਦੇ ਤੇ ਜਸਟ ਇੱਕ ਵਿਅੰਗ ਕੀਤਾ, ਜਿਸ ਵਿਅੰਗ ਨੂੰ ਕਰ ਕਰਕੇ ਮੁੱਖ ਮੰਤਰੀ ਸਾਹਿਬ ਇੱਥੋਂ ਤੱਕ ਪਹੁੰਚੇ ਆ।
ਹੂੰ ਹੂੰ
ਇੱਕ ਮੇਰਾ ਤੁਸੀਂ ਪੋਸਟ ਪੜੋਗੇ ਸ਼ਾਇਦ ਮੇਰੇ ਖਿਆਲ ਦੇ ਨਾਲ ਜਦੋਂ ਕਿਤੇ ਜੱਜ ਸਾਹਿਬ ਨੇ ਕਿਤੇ ਉਹ ਵੇਖ ਲਿਆ ਵੀ ਆਹ ਮੁਕੱਦਮਾ ਇਸ ਬੰਦੇ ਤੇ ਕੀਤਾ ਹੈ, ਤੇ ਮੇਰੇ ਖਿਆਲ ਨਾਲ ਉਹ ਉਹ ਤੇ ਆਪ ਹੀ ਉਹਦੇ ਤੋਂ ਹੱਸਣਗੇ ਕਿ ਯਾਰ ਕਮਾਲ ਹੈ, ਮੈਂ ਤੇ ਕੁਝ ਵੀ ਨਹੀਂ ਕਿਹਾ ਸੀ ਉਹਦੇ 'ਚ।
ਹੂੰ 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 ਹੂੰ
ਕਹਿਣ ਦਾ ਇਹੋ ਹੈ ਕਿ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਤੇ ਹੁਣ ਉਹਨਾਂ ਗੱਲਾਂ ਤੋਂ ਜਿਸ ਤਰ੍ਹਾਂ ਭੱਜਦੇ ਪਏ ਨੇ, ਅਸਲ ਦੇ ਵਿੱਚ ਇਹਨਾਂ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕੰਮ ਕਰਨ ਦਾ ਢੰਗ ਆ, ਕਾਰਕਰਦਗੀ ਆ ਕਿ ਬਾਈ ਇੱਕ ਦੋ ਬੰਦੇ ਟੰਗ ਦਿਓ, ਉਸ ਤੋਂ ਬਾਅਦ ਫਿਰ ਜਿਹੜਾ ਡਰ ਆ ਦੂਜਿਆਂ 'ਚ ਭੈ ਪੈਦਾ ਹੋ ਜਾਏਗਾ।
ਹੂੰ ਹੂੰ
ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਤੁਸੀਂ ਪਿਰਤ ਪਾ ਰਹੇ ਹੋ, ਕੱਲ ਨੂੰ ਕੋਈ ਤੁਹਾਡੇ ਤੋਂ ਵੀ ਗਾਂਹ ਆ ਗਿਆ, ਉਹ ਤੇ ਉੱਠ ਕੇ ਕਹੇਗਾ ਕਿ ਸਵੇਰੇ ਕੋਠੇ ਤੇ ਚੜ੍ਹ ਕੇ ਬਾਂਗ ਦਿਓ, ਤੇ ਬਾਂਗ ਦੇਣ ਵੇਲੇ ਤੁਸੀਂ ਦਸ ਬਾਂਗਾਂ ਦੇ ਕੇ ਤੇ ਸਾਹ ਵੀ ਨਹੀਂ ਲੈਣਾ।
ਹੂੰ ਹੂੰ ਬਿਲਕੁਲ ਠੀਕ ਗੱਲ। ਹੂੰ ਆ ਗਿਆ, ਹਾਂ, ਹੂੰ ਹੂੰ ਹੂੰ
ਤਾਂ ਫਿਰ ਇਹ ਇਹ ਜਿਹੜਾ ਖਾਸਾ ਹੈ ਸਾਡੇ ਖਿੱਤੇ ਦਾ, ਸਾਡੀ ਜਿਹੜੀ ਖਸਲਤ ਆ ਸਾਡੀ, ਉਹ ਇਹ ਆ ਕਿ ਅਸੀਂ ਇਹ ਤਾਂ ਨਹੀਂ ਚੁੱਪ ਕਰਦੇ, ਸਾਡਾ ਕੰਮ ਕਰਨ ਦਾ ਜਿਹੜਾ ਤੌਰ ਤਰੀਕਾ ਹੈ।
ਜੀ, ਹਾਂ। ਮੈਂ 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 ਥੋੜਾ ਜਿਹਾ ਥੋੜਾ ਜਿਹਾ ਜਾਣਨਾ ਜ਼ਰੂਰ ਚਾਹੁੰਦਾ mintugurusaria ਭਾਜੀ, ਤੁਸੀਂ ਤਾਂ ਬੜੇ ਨੇੜੇ ਤੋਂ ਦੇਖਿਆ ਹੋਇਆ, ਕਿਉਂਕਿ ਸਟਾਇਰ ਕਰਨਾ ਤਾਂ ਮਤਲਬ ਪੰਜਾਬ ਦਾ ਖਾਸਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਰਹਿੰਦਾ ਹੀ ਰਹਿੰਦਾ, ਹਮੇਸ਼ਾ ਹੀ ਇਹ ਗੱਲ ਰਹਿੰਦੀ ਹੈ।
ਜੀ
ਮੁੱਖ ਮੰਤਰੀ ਸਾਹਿਬ ਤਾਂ ਖੁਦ ਸਟਾਇਰ ਕਰ ਕਰਕੇ ਇਸ ਥਾਂ ਤੇ ਪਹੁੰਚੇ ਨੇ, ਵਿਰੋਧੀਆਂ ਨੂੰ ਚੰਗੇ ਤਗੜੇ ਰਗੜੇ ਵੀ ਲਾਉਂਦੇ ਰਹੇ ਨੇ।
ਜੀ
ਫਿਰ ਤੁਹਾਨੂੰ ਲੱਗਦਾ ਕਿ ਇਹ ਗੱਲਾਂ ਉਹਨਾਂ ਦੀ ਸਮਝ ਨਹੀਂ ਆ ਰਹੀਆਂ? ਕਿਉਂਕਿ ਆਮ ਤੌਰ ਤੇ ਪੱਤਰਕਾਰਾਂ ਨੂੰ ਅਸੀਂ ਮੰਨਦੇ ਹਾਂ ਕਿ ਇਹ ਚਿੰਤਕ ਨੇ ਭਾਈ, ਇਹ ਤਾਂ ਵਿਸਲ ਬਲੋਅਰ ਨੇ, ਸਗੋਂ ਜਿਹੜੀਆਂ ਖਾਮੀਆਂ ਕਮੀਆਂ ਨੇ ਸਾਨੂੰ ਸੌਖੇ ਸ਼ਬਦਾਂ 'ਚ ਮਿਲ ਜਾਣਗੀਆਂ, ਤੇ ਜੇ ਇਸ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜ਼ਿਆਦਾ ਸਰਪ੍ਰਸਤ ਨਹੀਂ ਹੋਏਗਾ ਫਿਰ?
ਨਹੀਂ, ਤੁਸੀਂ ਇੱਕ ਚੀਜ਼ ਹੋਰ ਦੇਖੋ, ਮੈਂ ਪਰਸੋਂ ਇੱਕ ਹੋਰ ਆਰਟੀਆਈ ਦਾ ਜਵਾਬ ਪੋਸਟ ਕੀਤਾ ਸੀਗਾ।
ਹਾਂ
ਹੁਣ ਇੱਕ ਤੁਸੀਂ ਉਸ ਚੀਜ਼ ਨੂੰ ਗੌਰ ਨਾਲ ਦੇਖਿਓ, ਮੈਂ ਆਪਦੇ ਅਫੀਸ਼ੀਅਲ ਪੇਜ ਤੇ ਪਾਇਆ ਹੋਇਆ, ਉਹ ਦਸੰਬਰ ਦੇ ਪਹਿਲੇ ਹਫਤੇ ਦਾ ਡਾਟਾ ਮੰਗਿਆ ਗਿਆ ਸੀਗਾ ਉਹਦੇ ਵਿੱਚ, ਔਰ ਇਹਨਾਂ ਨੇ ਡਿਨਾਈ ਕੀਤਾ, ਡਿਨਾਈ ਕੀਤਾ ਇਹ ਕਹਿ ਕੇ ਕਿ ਮੁੱਖ ਮੰਤਰੀ ਦੇ ਸਿਕਿਉਰਿਟੀ ਦੇ ਮੱਦੇਨਜ਼ਰ ਇਹ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਅਵੇਲੇਬਲ ਨਹੀਂ ਕਰਵਾਈ ਜਾ ਸਕਦੀ।
ਹਾਂ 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 ਹੂੰ ਹੂੰ
ਮਤਲਬ ਕਿ ਬਈ ਉਹਦੇ ਚ ਕੀ ਸੀ ਕਿ ਬਈ ਇਹ ਉਡਾਣਾ ਕਿੱਥੋਂ ਦੀਆਂ ਹੋਈਆਂ ਨੇ, ਖਰਚ ਕੀ ਹੈ, ਸਿੰਪਲ।
ਹੂੰ ਹਾਂ ਹਾਂ ਹੂੰ
ਅੱਛਾ ਅੱਛਾ ਇਸ ਤੋਂ ਪਹਿਲਾਂ ਜੇ ਤੁਸੀਂ ਦੇਖਿਆ ਹੋਣਾ, ਮੈਂ ਉਹਦੇ ਨਾਲ ਹੀ ਇੱਕ ਕੱਟ ਆਊਟ ਪਾਇਆ ਇੱਕ ਹੋਰ ਨਿਊਜ਼ ਅਦਾਰੇ ਦਾ, ਜਿਨ੍ਹਾਂ ਨੇ ਸਟੋਰੀ ਕੀਤੀ ਆਰਟੀਆਈ ਦੇ ਹਵਾਲੇ ਨਾਲ ਕਿ ਬਾਦਲ ਰਾਜ ਦੇ ਵਿੱਚ ਇੱਕ ਸੌ ਬਾਰਾਂ ਕਰੋੜ ਰੁਪਈਆ ਹਵਾਈ ਝੂਟਿਆਂ ਤੇ ਖਰਚ ਕੀਤਾ ਗਿਆ।
ਜੀ ਜੀ, ਹੂੰ ਹੂੰ ਹੂੰ
ਉਹ ਸਟੋਰੀ ਚੱਲੀ ਹੈ ਆਰਟੀਆਈ ਦੇ ਹਵਾਲੇ ਨਾਲ। ਫਿਰ ਮੇਰਾ ਇਹ ਸਵਾਲ ਆ ਕਿ ਕੀ ਪੰਜਾਬ ਦੇ ਵਿੱਚ ਆਰਟੀਆਈ ਐਕਟ ਅਮੈਂਡ ਹੋ ਗਿਆ,
ਹੂੰ ਹੂੰ ਹੂੰ
ਜਾਂ ਜਿਵੇਂ ਤੁਸੀਂ ਕਿਹਾ ਕਿ ਜਾਂ ਫਿਰ ਇਹ ਆ ਕਿ ਮੁੱਖ ਮੰਤਰੀ ਦੀ ਸਿਕਿਉਰਿਟੀ ਦਾ ਕੋਈ ਪ੍ਰੋਟੋਕਾਲ ਚੇਂਜ ਹੋ ਗਿਆ, ਫਿਰ ਜਾਂ ਇਹ ਆ ਕਿ ਜਿਹੜੇ ਲੋਕ ਉਸ ਵੇਲੇ ਉਹਨਾਂ ਸਟੋਰੀਆਂ ਨੂੰ ਕੋਟ ਕਰਦੇ ਰਹੇ, ਅੱਜ ਜਦੋਂ ਸੱਤਾ 'ਚ ਬੈਠੇ ਨੇ ਤਾਂ ਉਹਨਾਂ ਦੀ ਰੀੜ੍ਹ ਦੀ ਹੱਡੀ ਜਵਾਬ ਦੇ ਗਈ।
ਹੂੰ ਹੂੰ ਹੂੰ
ਸਵਾਲ ਤੇ ਬੜਾ ਬੇਸਿਕ ਹੈ ਨਾ ਕਿ ਤੁਸੀਂ ਚੁੱਪ ਕਰ ਗਏ।
ਹੂੰ ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਤੁਸੀਂ ਮੰਨ ਲਓ, ਮੈਂ ਫਰਜ਼ ਕਰੋ ਕਿ ਹੋ ਸਕਦਾ ਕਿਸੇ ਬਾਹਰੀ ਦਬਾਅ ਦੇ ਚੱਲਦੇ ਆ ਕਿ ਪਰਚਾ ਦਰਜ ਹੋ ਗਿਆ ਉਹ, ਠੀਕ ਹੈ ਨਾ ਜੀ, ਚਲੋ ਕਿਉਂਕਿ ਸਰਕਾਰ ਦੇ ਅੰਦਰ ਵੀ ਕਈ ਸਰਕਾਰਾਂ ਚੱਲਦੀਆਂ ਪਈਆਂ ਨੇ, ਹੋ ਸਕਦਾ ਕਿਸੇ ਸਰਕਾਰ, ਦੂਜੀ ਸਰਕਾਰ ਨੇ, ਵੱਡੀ ਛੋਟੀ ਕੋਈ ਵੀ ਹੋ ਸਕਦੀ ਆ, ਉਹਨਾਂ ਨੇ ਮਾਮਲਾ ਦਰਜ ਕਰਵਾ ਦਿੱਤਾ ਹੋਵੇ, ਪਰ ਜਦੋਂ ਤੁਹਾਡੀ ਟੀਮ ਦੇ ਵਿੱਚ ਤੁਸੀਂ ਖੁਦ ਮੁੱਖ ਮੰਤਰੀ ਸਾਹਿਬ ਅੱਧੇ ਪੱਤਰਕਾਰ ਨੇ, ਹਰਪ੍ਰੀਤ ਜੀ ਤੁਸੀਂ ਤੇ ਜਾਣਦੇ ਹੋ, ਹਰਪ੍ਰੀਤ ਸਿੰਘ ਜੀ ਉਹ ਖੁਦ ਅੱਧੇ ਪੱਤਰਕਾਰ ਨੇ ਔਰ ਉਹਨਾਂ ਦੀ ਟੀਮ ਦੇ ਵਿੱਚ ਸਾਬਕਾ ਪੱਤਰਕਾਰ ਬੈਠੇ ਆ।
ਹਾਂ ਹੂੰ ਹੂੰ ਬਿਲਕੁਲ ਠੀਕ। ਹਾਂ ਹੂੰ ਹਾਂ ਹੂੰ ਹੂੰ ਜੀ, ਹਾਂ ਹਾਂ, ਬਿਲਕੁਲ ਠੀਕ। ਹੂੰ
ਉਹਨਾਂ ਦਾ ਚੁੱਪ ਹੋ ਜਾਣਾ ਇਸ ਗੱਲ ਤੇ ਕਿਤੇ ਨਾ ਕਿਤੇ ਕਹਿ ਲਓ ਕਿ ਮੋਹਰ ਲਾਉਂਦਾ ਸੀਗਾ ਕਿ ਦਰਅਸਲ ਜੋ ਹੋ ਗਿਆ ਉਹ ਇਸ ਨੂੰ ਕੰਟੀਨਿਊ ਰੱਖਣਾ ਚਾਹੁੰਦੇ ਆ।
ਮੋਹਰ ਲਾਉਂਦਾ। ਹੂੰ ਹੂੰ ਹੂੰ
ਤੁਸੀਂ ਇਹ ਦੇਖੋ ਨਾ ਕਿ ਸਰਕਾਰ ਵੱਲੋਂ ਇਹ ਵੀ ਪ੍ਰਤੀਕਰਮ ਨਹੀਂ ਆਇਆ ਕਿ ਭਾਈ ਸਾਹਿਬ ਅਸੀਂ ਇਹਦੇ 'ਚ ਜਾਂਚ ਪੜਤਾਲ ਬਿਠਾਉਂਦੇ ਆ, ਅਸੀਂ ਭਰੋਸਾ ਦਿੰਦੇ ਆ ਕਿ ਕਿਸੇ ਨੂੰ ਨਜਾਇਜ਼ ਜਾਂ ਵਧੀਕੀ ਦਾ ਸ਼ਿਕਾਰ ਨਹੀਂ ਬਣਾਇਆ ਜਾਊਗਾ।
ਹੂੰ ਹੂੰ ਹੂੰ
ਤਾਂ ਉਹਨਾਂ ਦੀ ਚੁੱਪੀ ਇਸ ਗੱਲ ਦਾ ਸੰਕੇਤ ਹੈ ਕਿ ਉਹ ਹੁਣ ਨਾ ਤਾਂ ਉਹ ਵਿਅੰਗ ਤੇ ਨਾ ਹੀ ਉਹ
ਬਿਲਕੁਲ ਠੀਕ। ਹੂੰ ਅੱਛਾ, ਖਾਲੀ ਖਾਲੀ ਚੁੱਪੀ ਨਹੀਂ ਹੈ ਮਿੰਟੂ ਭਾਜੀ, ਖਾਲੀ ਚੁੱਪੀ ਨਹੀਂ ਹੈ, ਕਰੈਕਟਰ ਅਸੈਸੀਨੇਸ਼ਨ ਹੈ। ਤੁਸੀਂ ਵੀ ਦੇਖਿਆ ਹੋਣਾ ਤੁਹਾਡੇ ਬਾਰੇ ਜਾਂ manikgoyal ਬਾਰੇ ਜਾਂ ਦੋ ਤਿੰਨ ਹੋਰ ਬਾਰੇ ਕਿੰਨੇ ਤਰ੍ਹਾਂ ਦੇ ਮੀਮਸ, ਕਾਰਟੂਨ ਬਣੇ ਕਿ ਇਦਾਂ ਦੀ ਗੱਲਾਂ ਫੈਲਾ ਦਿਓ ਕਿ ਇਹ ਤਾਂ ਪੈਸੇ ਕਰਕੇ ਕਰ ਰਹੇ ਨੇ।
ਹਾਂਜੀ ਬਿਲ ਬਿਲਕੁਲ
ਜਿੱਦਾਂ ਦਾ ਦਬਾਅ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਤਾਂ ਤੁਹਾਡੇ ਤੇ ਦਬਾਅ ਦੀ ਗੱਲ ਕਰ ਰਹੇ ਤੇ ਤੁਸੀਂ ਦਬਾਅ ਹੇਠ ਆ ਕੇ ਕਰ ਰਹੇ ਹੋ।
ਬਿਲਕੁਲ ਇਹਨਾਂ ਨੇ ਨੈਰੇਟਿਵ ਇਹਨਾਂ ਨੇ ਇਹਨਾਂ ਨੇ ਅੱਛਾ ਫਾਲਸ ਫਾਲਸ ਨੈਰੇਟਿਵ ਬਣਾਇਆ ਇਹਨਾਂ ਨੇ ਕਿ ਇਦਾਂ ਜੀ ਇਦਾਂ।
ਹੂੰ
ਅੱਛਾ, ਕਮਾਲ ਦੀ ਗੱਲ ਹੈ ਕਿ ਉਹ ਜਿੱਦਾਂ ਇਹਨਾਂ ਨੇ ਜਨਰੇਟ ਕੀਤੇ ਪੋਸਟਰ, ਇਦਾਂ ਲੱਗਦਾ ਸੀ ਉਹ ਪੋਸਟਰ ਵੀ ਉੱਤੋਂ ਆਏ ਨੇ।
ਹੂੰ ਹੂੰ
ਔਰ ਇਹਨਾਂ ਦਾ ਇੱਕ ਚੇਅਰਮੈਨ, ਮੈਂ ਚੇਅਰਮੈਨ ਦਾ ਫਿਰ ਕੱਟ ਆਊਟ ਪਾਇਆ, ਉਹ ਅਹੁਦੇ ਤੇ ਬੈਠਾ, ਜੈਨਕੋ ਜਿਹੜੀ ਆਪਣੀ ਸਬਸਿਡਰੀ ਫਰਮ ਹੈ ਸਰਕਾਰ ਦੀ, ਉਹਦੀ ਚੇਅਰਮੈਨਸ਼ਿਪ ਤੇ ਬੰਦਾ ਬੈਠਾ, ਇਹਨਾਂ ਦਾ ਸੂਬਾਈ ਸਕੱਤਰ ਹੈ, ਉਹ ਇਦਾਂ ਦੇ ਜਨਰੇਟਡ ਪੋਸਟਰ ਸ਼ੇਅਰ ਕਰ ਰਿਹਾ।
ਹੂੰ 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 ਜੀ ਜੀ ਹੂੰ ਜੀ
ਤਾਂ ਮੈਂ ਸਵਾਲ ਕੀਤਾ ਕਿ ਭਾਈ ਕੀ ਤੁਸੀਂ ਇਦਾਂ ਕਰ ਸਕਦੇ ਹੋ?
ਹੂੰ ਹੂੰ
ਤੁਸੀਂ ਇਸ ਤਰ੍ਹਾਂ ਦੀ ਰਾਜਨੀਤੀ ਨੂੰ ਪ੍ਰਵਾਨ ਕਰਦੇ ਹੋ?
ਹੂੰ
ਮੈਂ ਤਾਂ ਪੰਨੂ ਸਾਹਿਬ ਨੂੰ ਵੀ ਸਵਾਲ ਕੀਤਾ ਕਿ ਕੀ ਹੁਣ ਤੁਸੀਂ ਆਪਦੇ ਬਾਰੇ ਤਾਂ ਕਹਿੰਦੇ ਸੀ ਕਿ ਟਰੋਲ ਆਰਮੀ ਹੈ ਜੀ, ਫਲਾਣੀ ਹੈ, ਟਮਕਾਣੀ ਹੈ, ਕਿ ਹੁਣ ਹੁਣ ਕੀ ਤੁਸੀਂ ਇਸ ਨਿਗਾਰ ਦੇ ਨਾਲ ਸਹਿਮਤ ਹੋ?
ਹੂੰ ਹਾਂ ਹੂੰ
ਅੱਛਾ, ਇਸ ਤੋਂ ਵੀ ਅੱਗੇ ਇਸ ਤੋਂ ਵੀ ਅੱਗੇ ਤੁਸੀਂ ਦੇਖੋ ਅਸੀਂ ਫੈਸਲਾ ਕੀ ਕੀਤਾ।
ਸਹਿਮਤ ਹੋ, ਬਿਲਕੁਲ ਠੀਕ। ਹਾਂ ਹਾਂ ਹੂੰ
ਅਸੀਂ ਇਹਨਾਂ ਦੀ ਸ਼ਿਕਾਇਤ ਕਰ ਸਕਦੇ ਸੀ ਹਰਪ੍ਰੀਤ ਸਿੰਘ ਜੀ, ਕਿਤੇ ਵੀ ਅਸੀਂ ਸਾਈਬਰ ਸੈੱਲ 'ਚ ਇਹਨਾਂ ਦੀ ਸ਼ਿਕਾਇਤ ਕਰਕੇ ਇਹਨਾਂ ਤੇ ਮੁਕੱਦਮਾ ਦਰਜ ਕਰ ਸਕਦੇ ਸੀ, ਨਹੀਂ, ਪਰ ਅਸੀਂ ਕਿਹਾ ਕਿ ਅਸੀਂ ਬੋਲਣ ਦੀ ਆਜ਼ਾਦੀ ਦੀ ਵਕਾਲਤ ਕਰ ਰਹੇ ਹਾਂ, ਅਸੀਂ ਉਹਦੇ ਹਾਮੀਦਾਰ ਹਾਂ।
ਹੂੰ ਜੀ, ਬਿਲਕੁਲ ਠੀਕ ਹੈ, ਕਰ ਸਕਦੇ ਸੀ। ਹੂੰ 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 ਹੂੰ
ਠੀਕ ਹੈ, ਕਿਸੇ ਨੂੰ ਕੀ ਬੋਲਣਾ ਹੈ ਉਹ ਉਹਦੇ ਤੇ ਛੱਡਦੇ ਨੇ, ਉਹਦੇ ਆਪਦੀ ਅਕਲ ਦਾ ਜਲੂਸ ਕਢਾਉਣਾ ਹੈ ਕਿ ਜਾਂ ਕੋਈ ਹੱਕ ਹਕੂਕ ਦੀ ਗੱਲ ਕਰਨੀ ਹੈ।
ਹੂੰ ਠੀਕ ਹੈ। ਹੂੰ
ਅਸੀਂ ਇਹਨਾਂ ਦੇ ਖਿਲਾਫ ਇੱਕ ਵੀ ਸ਼ਿਕਾਇਤ ਨਹੀਂ ਕੀਤੀ ਕਿਤੇ, ਤੇ ਨਾ ਹੀ ਇਹ ਰੋਣਾ ਰੋਏ ਕਿ ਸਾਨੂੰ ਟਰੋਲ ਕਰ ਰਹੇ ਨੇ।
ਹੂੰ ਹੂੰ ਠੀਕ ਹੈ।
ਪਰ ਇਹਨਾਂ ਦੀ ਜਦੋਂ ਟਰੋਲਿੰਗ ਹੁੰਦੀ ਸੀ ਉਦੋਂ ਚੀਕਾਂ ਵੱਜਦੀਆਂ ਸੀਗੀਆਂ।
ਹੂੰ ਬਿਲਕੁਲ ਠੀਕ ਹੈ। ਚਲੋ ਮੈਂ ਇੱਕ ਸੈਕਿੰਡ ਆਇਆ, ਇੱਕ ਸੈਕਿੰਡ ਆਇਆ। manikgoyal ਸਾਹਿਬ, ਇਹ ਇਹ ਕਈ ਨਾ aam aadmi party ਦੇ ਆਗੂ ਲੀਡਰ ਇਹ ਵੀ ਕਹਿੰਦੇ ਨੇ ਕਿ ਦੇਖੋ ਇਹਨਾਂ ਨੇ ਹਮੇਸ਼ਾ ਹੀ ਸਰਕਾਰ ਦੇ ਖਿਲਾਫ ਬੋਲਣਾ, ਭਾਵੇਂ mintugurusaria ਹੋਣ ਜਾਂ ਤੁਸੀਂ ਹੋਵੋ, ਇਸ ਕਰਕੇ ਇਦਾਂ ਲੱਗਦਾ ਕਿ ਇਹ ਕਿਸੇ ਵਿਰੋਧੀ ਧਿਰ ਦੀ ਚਾਲ ਹੈ ਜਾਂ ਵਿਰੋਧੀ ਧਿਰ ਵੱਲੋਂ ਖੇਡੇ ਖਿਡਾਏ ਖਿਡਾਰੀ ਨੇ, ਇਹ ਉਹ ਖੇਡ ਰਹੇ ਨੇ। ਤੁਸੀਂ ਵੀ ਬਹੁਤ ਸਾਰੀਆਂ ਪੋਸਟਾਂ ਫਿਲਹਾਲ ਇਹਨਾਂ ਦਿਨਾਂ ਦੇ ਵਿੱਚ ਦੇਖੀਆਂ ਹੋਣੀਆਂ।
ਹਰਪ੍ਰੀਤ ਜੀ ਦੇਖੋ, ਇਹ ਨੈਰੇਟਿਵ ਚਲਾਉਂਦੇ ਆ ਇੱਕ ਵੀ ਜਿਹੜਾ ਸਾਡੇ ਖਿਲਾਫ ਬੋਲੂਗਾ ਜਾਂ ਜਿਹੜਾ ਸਾਨੂੰ ਸਵਾਲ ਕਰੂਗਾ ਉਹ ਦੂਜੀਆਂ ਪਾਰਟੀਆਂ ਦਾ ਬੰਦਾ ਹੈ ਜਾਂ ਦੂਜੀਆਂ ਪਾਰਟੀਆਂ ਦਾ ਖਰੀਦਿਆ ਹੋਇਆ।
ਹੂੰ ਹਾਂ ਹੂੰ
ਮੈਨੂੰ ਇਹ ਦੱਸੋ ਵੀ ਜਿਹੜੇ ਆਮ ਲੋਕ ਹੁੰਦੇ ਆ ਜਾਂ ਜਿਹੜੇ ਪੱਤਰਕਾਰ ਹੁੰਦੇ ਆ ਜਾਂ ਜਿਹੜੇ ਐਕਟਿਵਿਸਟ ਹੁੰਦੇ, ਉਹ ਵੀ ਤਾਂ ਵਿਰੋਧੀ ਧਿਰ ਹੀ ਹੁੰਦੇ ਆ ਨਾ।
ਹੂੰ ਹੂੰ ਸੱਤਾ ਦੇ ਵਿੱਚ ਹੋਣਗੇ।
ਸਵਾਲ ਕਿਹਨੂੰ ਕਰਨੇ ਆ? ਜਿਹੜੇ ਸੱਤਾ ਦੇ ਵਿੱਚ ਹੈ। ਹੁਣ ਸਾਡੇ ਜਿਹੜੇ ਟੈਕਸ ਦੇ ਪੈਸੇ ਆ, ਉਹ ਵਰਤ ਤੇ ਭਗਵੰਤ ਮਾਨ ਜੀ ਰਹੇ ਨੇ ਇਸ ਟਾਈਮ ਤੇ, ਜਾਂ ਖਰਾਬ ਕਰ ਰਹੇ ਨੇ ਜਾਂ ਜਿਵੇਂ ਵੀ ਕਰ ਰਹੇ ਨੇ, ਤੇ ਸਵਾਲ ਅਸੀਂ ਪੁਰਾਣੀਆਂ ਪਾਰਟੀਆਂ ਨੂੰ ਕਰੇ ਜਿਨ੍ਹਾਂ ਨੂੰ ਲੋਕਾਂ ਨੇ ਆਲਰੇਡੀ ਸੱਤਾ ਤੋਂ ਬਾਹਰ ਕਰ ਦਿੱਤਾ।
ਹੂੰ ਹੂੰ
ਹੁਣ ਸਵਾਲ ਤਾਂ ਜਿਹੜਾ ਕੁਰਸੀ ਤੇ ਬੈਠਾ ਉਹਨੂੰ ਹੀ ਹੋਊਗਾ ਨਾ।
ਹੂੰ
ਹੁਣ ਇਹ ਫੋਟੋਆਂ ਮੇਰੀਆਂ ਬਣਾ ਲਓ, ਮਿੰਟੂ ਦੀਆਂ ਬਣਾ ਲਓ, ਕਿਸੇ ਦੀਆਂ ਬਣਾ ਲਓ, ਉਹਨਾਂ ਕੀ ਫਰਕ ਪੈ ਜਾਊਗਾ?
ਹੂੰ
ਹੁਣ ਕਈ ਲੋਕਾਂ ਨੇ ਗੱਲ, ਜਿਵੇਂ ਜਿੱਦਾਂ ਮਿੰਟੂ ਨੇ ਬਾਈ ਨੇ ਕਿਹਾ ਕਿ ਕਈ ਲੋਕਾਂ ਨੇ ਸਾਨੂੰ ਇਹ ਵੀ ਸੁਜੈਸਟ ਕੀਤਾ ਕਿ ਜਿਹੜੀਆਂ ਇਹ ਤੁਹਾਡੀਆਂ ਏ ਆਈ ਨਾਲ ਫੋਟੋਆਂ ਬਣਾ ਰਹੇ ਨੇ, ਉਹ ਤੇ ਤੁਸੀਂ ਸਾਈਬਰ ਸਾਈਬਰ ਕ੍ਰਾਈਮ ਦੀ ਕੰਪਲੇਂਟ ਕਰੋ।
ਹੂੰ ਹਾਂ ਹੂੰ
ਮੈਂ ਵੀ ਇਹੀ ਕਿਹਾ ਕਿ ਯਾਰ ਅਸੀਂ ਕੰਪਲੇਂਟ ਕਿਉਂ ਕਰਨੀ ਹੈ? ਉਹਨਾਂ ਨੂੰ ਤੇ ਵਿਚਾਰਿਆਂ ਨੂੰ ਉੱਪਰੋਂ ਬਣ ਕੇ ਆ ਜਾਂਦੀਆਂ ਤੇ ਉਹ ਅਹੁਦੇ ਦੇ ਲਾਲਚ ਦੇ ਵਿੱਚ ਪੋਸਟ ਕਰ ਦਿੰਦੇ ਨੇ, ਤੇ ਅਸੀਂ ਐਵੇਂ ਇੱਥੇ ਫਿਰ ਅਸੀਂ ਇਹਨਾਂ ਵਰਗੇ ਹੋ ਜਾਂਗੇ ਨਾ ਜੇ ਅਸੀਂ ਪੋਸਟ ਕੀਤਾ।
ਹੂੰ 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 ਹੂੰ
ਔਰ ਇਹਨਾਂ ਗੱਲਾਂ ਨਾਲ ਸਾਨੂੰ ਕੀ ਫਰਕ ਪੈਣ ਲੱਗਿਆ ਜੇ ਕੁਝ ਪੁੱਠਾ ਲਿਖਦੇ ਆ ਜਾਂ ਹੋਰ ਹੈ? ਕਿਉਂਕਿ ਅਸੀਂ ਬੜੇ ਸਪਸ਼ਟ ਹੈ, ਅਸੀਂ ਸਿਰਫ ਇੱਕ ਸਵਾਲ ਕੀਤਾ ਔਰ ਸਵਾਲ ਕਰਨ ਦੀ ਇਜਾਜ਼ਤ ਜਿਹੜੀ ਹੈਗੀ ਹੈ ਕਾਨੂੰਨ ਦਿੰਦਾ ਹੈ, ਉਹ ਸੰਵਿਧਾਨ ਦਿੰਦਾ, ਔਰ ਕੁਝ ਗਲਤ ਨਹੀਂ ਕੀਤਾ।
ਹੂੰ ਹੂੰ
ਔਰ ਕੋਰਟ ਦੇ ਵਿੱਚ ਵੀ ਇਹੀ ਹੋਇਆ, ਸਰਕਾਰ ਕੋਲੇ ਕੋਈ ਜਵਾਬ ਨਹੀਂ ਸੀ ਕਿ ਐਫ ਆਈ ਆਰ ਦੇ ਵਿੱਚ ਜਿਹੜੀਆਂ ਧਾਰਾਵਾਂ ਨੇ ਇਹ ਕਿਉਂ ਲਾਈਆਂ ਗਈਆਂ, ਇਹਨਾਂ ਦਾ ਕੀ ਬੇਸ ਹੈ, ਕਿਤੇ ਕੋਈ ਗੱਲ ਹੈ ਹੀ ਨਹੀਂ ਗੀ।
ਹੂੰ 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 ਹੂੰ
ਤੇ ਉਹੀ ਉਸੇ ਗੱਲ ਕਰਕੇ ਫਿਰ ਇਹਨਾਂ ਨੂੰ ਝਾੜ ਪਈ ਕਿ ਇਹ ਕੈਟੇਗੋਰੀਕਲੀ ਕਿਹਾ ਗਿਆ ਕਿ ਇਹ ਕੋਈ ਪੁਲਿਸ ਸਟੇਟ ਨਹੀਂ ਹੈ ਕਿ ਤੁਸੀਂ ਇਸ ਤਰੀਕੇ ਨਾਲ ਜਿਹੜੇ ਪਰਚੇ ਜਿਹੜੇ ਲੋਕਾਂ ਤੇ ਕਰਦੇ ਪਏ ਹੋਗੇ।
ਯੈਸ। ਹੂੰ
ਔਰ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਬੋਲਣ ਦਾ ਹੱਕ ਹੈ।
ਹੂੰ
ਔਰ ਇਹ ਵੀ ਗੱਲ ਹੋਈ ਕਿ ਜਿਹੜਾ ਲੋਕਾਂ ਦਾ ਪੈਸਾ ਹੈ ਉਹਦੇ ਨਾਲ ਜਿਹੜੀਆਂ ਸਰਕਾਰਾਂ ਚੱਲਦੀਆਂ ਨੇ ਡੈਮੋਕ੍ਰੇਸੀ ਦੇ ਵਿੱਚ, ਉਹਦੇ ਨਾਲ ਜਿਹੜੇ ਇਹ ਜਹਾਜ਼ ਨੇ, ਇਹ ਹੈਲੀਕਾਪਟਰ ਨੇ ਉੱਡਦੇ ਨੇ, ਔਰ ਉਹਨਾਂ ਨੂੰ ਸਵਾਲ ਕਰਨ ਦਾ ਹੱਕ ਹੈ, ਤੁਸੀਂ ਸਵਾਲ ਕਿਵੇਂ ਰੋਕ ਲਓਗੇ?
ਹੂੰ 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 ਹੂੰ
ਤੁਹਾਡੀ ਗੱਲ ਬਿਲਕੁਲ ਠੀਕ ਹੈ, ਪੈਰਲਲ ਇਹ ਕਰੈਕਟਰ ਅਸੈਸੀਨੇਸ਼ਨ ਕਰਦੇ ਆ ਤਾਂ ਕਿ ਜਿਹੜਾ ਕੋਈ ਪੱਤਰਕਾਰ ਹੈ, ਜਿਹੜਾ ਕੋਈ ਐਕਟਿਵਿਸਟ ਹੈ, ਉਹ ਸੌ ਵਾਰੀ ਸੋਚੇ ਯਾਰ ਜੇ ਮੈਂ ਆਹ ਪਾ ਦਿੱਤੀ ਤਾਂ ਇਹਨਾਂ ਨੇ ਮੇਰੇ ਕਰੈਕਟਰ ਤੇ ਆ ਜਾਣਾ, ਇਹਨਾਂ ਨੇ ਕਹਿ ਦੇਣਾ ਕਿ ਤੂੰ ਵਿਕਾਊ ਹੈ, ਤੇ ਅਗਲਾ ਸੌ ਵਾਰੀ ਸੋਚੇ।
ਹੂੰ ਹਾਂ ਹੂੰ
ਔਰ ਇਹੀ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਪ੍ਰਿੰਟ ਵਾਲੇ ਪੱਤਰਕਾਰਾਂ ਦੇ ਨਾਲ ਵੀ ਹੋਈ, ਜਦੋਂ ਉਹਨਾਂ ਨੇ ਖਬਰ ਕੀਤੀ ਤਾਂ ਉਹਨਾਂ ਦੇ ਕਰੈਕਟਰ ਤੱਕ, ਉਹਨਾਂ ਦੀ ਫੈਮਿਲੀ ਤੱਕ, ਜਾਂ ਕਹਿ ਲਓ ਵੀ ਬਹੁਤ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਟਰਾਇਲ ਕੀਤਾ ਗਿਆ ਉਹਨਾਂ ਨਾਲ ਇੱਕ, ਤੇ ਤਾਂ ਕਿ ਅਗਲਾ ਡਰ ਜਾਵੇ।
ਹੂੰ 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 ਹੂੰ
ਔਰ ਹੋਇਆ ਵੀ ਹੈ ਬਹੁਤ ਸਾਰੇ ਥਾਵਾਂ ਤੇ ਕਿ ਬੰਦਾ ਥੋੜਾ ਜਿਹਾ ਸਹਿਮ ਜਾਂਦਾ ਕਿ ਯਾਰ ਮੈਂ ਖਬਰ ਕਰੂੰਗਾ ਤੇ ਮੇਰੇ ਇਹ ਹੈੱਡ ਆਫਿਸ 'ਚ ਫੋਨ ਕਰ ਦੇਣਗੇ, ਮੈਨੂੰ ਇਹ ਸੋਸ਼ਲ ਮੀਡੀਆ ਤੇ ਟਾਰਗੇਟ ਕਰਨਗੇ, ਔਰ ਇਸ ਤਰੀਕੇ ਨਾਲ ਡਰਾਇਆ ਜਾਂਦਾ ਹਰੇਕ ਨੂੰ।
ਹੂੰ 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 ਹੂੰ
ਪਰ ਮੈਂ ਸਹੀ ਗੱਲ ਮੈਂ ਗੱਲ ਕਰਦਾ ਕਿ ਇਹ ਕੋਰਟ ਨੇ ਜਿਸ ਤਰੀਕੇ ਦੀ ਜਿਹੜੀ ਇਹ ਜਿਸ ਤਰੀਕੇ ਦਾ ਅੱਜ ਇਹਨਾਂ ਨੂੰ ਨੋਟਿਸ ਕੀਤਾ ਔਰ ਜਿਵੇਂ ਸਟੇ ਲਗਾਈ ਹੈ, ਬਿਲਕੁਲ ਇਹ ਇੱਕ ਬੜੀ ਵੱਡੀ ਗੱਲ ਹੈ।
ਹੂੰ ਹੂੰ
ਔਰ ਅੱਗੇ ਵੀ ਇਹ ਜੱਜਮੈਂਟ ਜਿਹੜੀ ਹੈਗੀ ਹੈ ਹੋਰ ਬਹੁਤ ਥਾਵਾਂ ਤੇ ਕੰਮ ਆਊਗੀ ਜਿੱਥੇ ਇਹ ਜਾਲੀ ਪਰਚੇ ਇਸ ਤਰੀਕੇ ਨਾਲ ਜਿਹੜੇ ਪਾਏ ਜਾਂਦੇ ਆ।
ਕੋਰਟ ਕਰੇਗੀ। ਹਾਂ। ਹੂੰ
ਔਰ ਬੜੇ ਅਸੀਂ ਧੰਨਵਾਦੀ ਹਾਂ ਜਿਹੜੇ ਸਾਡੇ ਵਕੀਲ ਸਾਹਿਬ ਆਰ ਐਸ ਬੈਂਸ ਜੀ ਤੇ ਲਵਨੀਤ ਠਾਕੁਰ ਜੀ ਤੇ HighCourt ਦਾ ਵੀ ਬੜਾ ਧੰਨਵਾਦ ਕਰਦੇ ਹੈਗੇ, ਕਿਉਂਕਿ ਇਹੋ ਜਿਹੀ ਜਿਹੜੀ ਬੋਲਣ ਦੀ ਆਜ਼ਾਦੀ ਹੈ ਨਾ ਹਰਪ੍ਰੀਤ ਜੀ, ਇਹਦੇ ਉੱਤੇ ਜੇ ਜੇ ਰੋਕ ਲੱਗ ਜਾਵੇ ਤਾਂ ਮੈਨੂੰ ਮੇਰਾ ਡਰ ਨਹੀਂ ਹੈਗਾ, ਮੈਨੂੰ ਕੋਈ ਮਿੰਟੂ ਬਾਈ ਨੂੰ ਕੋਈ ਆਪਦਾ ਡਰ ਨਹੀਂ, ਸਾਡੀ ਕੋਈ ਆਪਦੀ ਲੜਾਈ ਨਹੀਂ, ਪਰ ਡਰ ਉਸ ਬੰਦੇ ਦਾ ਜਿਹੜਾ ਘਰੇ ਬੈਠਾ ਤੇ ਜਿਹੜਾ ਅਗਲੇ ਇੱਕ ਸਾਲ ਦੇ ਵਿੱਚ ਇਹਨਾਂ ਨੂੰ ਸਵਾਲ ਕਰਨ ਵਾਲਾ ਹੈ, ਕਿਉਂਕਿ ਚਾਰ ਪੰਜ ਸਾਲਾਂ ਦੇ ਵਿੱਚ ਕੋਈ ਆਊਟਪੁੱਟ ਤੇ ਹੈ ਨਹੀਂ।
ਬੈਂਸ ਸਾਹਿਬ, ਹਾਂਜੀ ਹਾਂ। ਹੂੰ ਜੀ ਜੀ। ਹੂੰ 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 ਹੂੰ
ਕਰਜ਼ਾ ਲਿਆ ਗਿਆ ਬੜੇ ਧੜੱਲੇ ਦੇ ਨਾਲ, ਐਡਵਰਟਾਈਜ਼ਮੈਂਟ ਕੀਤੀ ਗਈ, ਜਹਾਜ਼ ਉਡਾਏ ਗਏ, ਕੰਮ ਗਰਾਊਂਡ ਤੇ ਕੋਈ ਹੈ ਨਹੀਂ, ਔਰ ਸਵਾਲ ਲੋਕਾਂ ਨੇ ਕਰਨੇ ਆ।
ਹੂੰ ਹੂੰ ਹਾਂ ਹੂੰ
ਔਰ ਇਹਨਾਂ ਨੇ ਡਰ ਪਾਇਆ ਸੀ ਲੋਕਾਂ ਦੇ ਵਿੱਚ ਕਿ ਜਿਹੜਾ ਸਵਾਲ ਤੁਸੀਂ ਕਰੋਗੇ ਤਾਂ ਇਸ ਤਰੀਕੇ ਨਾਲ ਪਰਚੇ ਪਾਵਾਂਗੇ, ਤੇ ਤਾਂ ਕਿ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਕੋਈ ਸਵਾਲ ਨਾ ਕਰ ਸਕੇ ਅਗਲੇ ਸਾਲ ਦੇ ਵਿੱਚ ਕੰਪੇਨ ਦੇ ਦੌਰਾਨ, ਔਰ ਸ਼ਹਿਰਾਂ ਦੇ ਵਿੱਚ ਕੋਈ ਸਵਾਲ ਨਾ ਕਰ ਪਵੇ।
ਹੂੰ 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 ਹੂੰ
ਮੈਂ ਬੜਾ ਮਤਲਬ ਇੱਕ
ਨਹੀਂ, ਪਰ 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 ਤੁਹਾਨੂੰ ਤੁਹਾਨੂੰ manikgoyal ਸਾਹਿਬ, ਤੁਹਾਨੂੰ ਇਹ ਲੱਗਦਾ ਨਹੀਂ, ਪਿੱਛੇ ਜੇ ਆਪਾਂ ਦੇਖਿਆ ਵੀ ਹੈ ਕਈ ਲੋਕਾਂ ਦੇ ਇਹਨਾਂ ਨੇ ਫੇਸਬੁੱਕ ਪੇਜ ਡਾਊਨ ਕੀਤੇ, YouTube channel ਬੰਦ ਕਰਾਏ, ਬੰਦਾ ਦਸ ਦਸ ਸਬਸਕ੍ਰਾਈਬਰ ਕਰਕੇ ਇੱਕ ਥਾਂ ਤੇ ਪਹੁੰਚਦਾ, ਰੋਜ਼ੀ ਰੋਟੀ ਦਾ ਕੋਈ ਜੁਗਾੜ ਕਰਦਾ, ਫਿਰ ਸਟ੍ਰਾਈਕ ਪਵਾ ਕੇ ਜਾਂ ਕਹਿ ਕੇ ਉੱਥੋਂ ਪੇਜ ਬੰਦ ਕਰਾ ਦੇਣਾ। ਫਿਰ ਇਹ ਤੁਹਾਨੂੰ ਲੱਗਦਾ ਨਹੀਂ ਕਿ ਆਮ ਜਿਹੜਾ ਛੋਟਾ ਪੱਤਰਕਾਰ ਹੈ ਵਿਚਾਰਾ ਮੁਸ਼ਕਲ ਦੇ ਨਾਲ ਰੋਜ਼ੀ ਰੋਟੀ ਦਾ ਕੋਈ ਜੁਗਾੜ ਕਰਦਾ, ਮਿੰਟ 'ਚ ਉਹਦਾ ਪੇਜ, ਮੈਂ ਬਹੁਤ ਸਾਰੇ ਪੇਜ ਕੋਟ ਕਰ ਸਕਦਾ ਜਿਹੜੇ ਜਿਹੜੇ ਸਰਕਾਰ ਨੇ ਡਾਊਨ ਕਰਾਏ।
ਹਰਪ੍ਰੀਤ ਜੀ, ਬੜੀ ਇਹ ਇੱਕ ਮੈਂ ਉਹੀ ਗੱਲ ਕਰਦਾ ਕਿ ਇਹ ਲੋਕ ਡੈਮੋਕ੍ਰੇਸੀ ਦੀ ਗੱਲ ਕਰਦੇ ਸੀ, ਇਹ ਲੋਕ ਸਵਾਲ ਕਰਨ ਦੀ ਗੱਲ ਕਰਦੇ ਸੀ। ਤੁਸੀਂ ਇਹ ਦੇਖੋ ਕਿ ਜਿਹੜੇ ਪੇਜ ਸਰਕਾਰੀ, ਜਿਹੜੇ PunjabGovernment ਦੇ, ਜਿਹੜੇ PunjabGovernment ਦਾ ਫੀਡ ਹੈਗੀ ਹੈ ਜਿਹੜੀ ਉਹ ਪਬਲਿਕ ਡੋਮੇਨ ਦੇ ਵਿੱਚ ਪਾਉਂਦੇ ਆ, ਜਿਹੜੇ ਸਰਕਾਰੀ ਪੈਸਿਆਂ ਨਾਲ ਸਰਕਾਰੀ ਕੈਮਰਿਆਂ ਨਾਲ ਬਣੀ ਹੋਈ ਸਾਡੀ ਵਿਧਾਨ ਸਭਾ ਦੀ ਫੀਡ ਹੈਗੀ ਹੈ ਜਾਂ ਵਿਧਾਨ ਸਭਾ ਦੀਆਂ ਫੋਟੋਆਂ ਹੈਗੀਆਂ ਭਗਵੰਤ ਮਾਨ ਜੀ ਦੀਆਂ, ਉਹ ਵਰਤਣ ਤੇ ਵੀ ਜਿਹੜੇ ਹੈਗੇ ਉਹ ਵਰਤਣ ਤੇ ਵੀ ਜਿਹੜੇ ਹੈਗੇ ਕਈ ਪੇਜਾਂ ਨੂੰ ਸਟ੍ਰਾਈਕ ਦੇ ਦਿੱਤੀ aam aadmi party ਪੰਜਾਬ ਦੇ ਪੇਜ ਤੋਂ ਕਿ ਉਹਨਾਂ ਦੀ ਰੀਚ ਘਟ ਜਾਵੇ, ਕਿਉਂਕਿ ਉਹ ਸਵਾਲ ਕਰਦੇ ਸੀਗੇ, ਡਰਾਇਆ ਜਾ ਰਿਹਾ।
ਹੂੰ ਜੀ ਹੂੰ ਹਾਂ ਹਾਂ, ਉੱਤੇ ਵੀ ਸਟ੍ਰਾਈਕ ਪਾ ਦਿੰਦੇ ਆ। ਹਾਂ ਹਾਂ ਹੂੰ ਹੂੰ
ਜਿਹੜਾ ਹੁਣ ਪੱਤਰਕਾਰ ਮੰਨ ਲਓ ਜਿਹੜੇ ਬੰਦੇ ਨੇ ਦਸ ਹਜ਼ਾਰ ਜਾਂ ਇੱਕ ਲੱਖ ਜਾਂ ਕੋਈ ਪੰਜ ਲੱਖ ਮਸਾਂ ਇਕੱਠਾ ਕੀਤਾ ਸਾਰੀ ਉਮਰ ਦੇ ਵਿੱਚ, ਉਹ ਦਸ ਵਾਰੀ ਸੋਚਦਾ ਕਿ ਯਾਰ ਮੈਂ ਕੀ ਕਰਾਂ, ਮਤਲਬ ਮੈਂ ਪੋਸਟ ਕਰਾਂ ਕਿਤੇ ਸਟ੍ਰਾਈਕ ਨਾ ਮਾਰ ਦੇਣ।
ਹਾਂ ਜੀ ਹੂੰ
ਔਰ ਜਿਹੜਾ ਜਿਹੜਾ ਡਾਟਾ ਇਹਨਾਂ ਨੇ, ਜਿਹੜਾ ਕੋਈ ਵੀਡੀਓ ਜਾਂ ਜਿਹੜੀ ਕੋਈ ਫੋਟੋ ਸਰਕਾਰੀ ਪੈਸੇ ਦੇ ਨਾਲ ਖਿੱਚੀ ਹੈ, ਉਹ ਇਹਨਾਂ ਦੀ ਜਗੀਰ ਕਿਵੇਂ ਹੋ ਗਈ?
ਹੂੰ
ਉਹ aam aadmi party ਪੰਜਾਬ ਦੀ ਜਗੀਰ ਕਿਵੇਂ ਹੋ ਗਈ?
ਯੈਸ ਹੂੰ
ਔਰ ਇਹਦੇ ਲਈ ਵੀ ਮੈਂ ਸੋਚ ਰਿਹਾ ਕਿ ਜਲਦੀ HighCourt ਦੇ ਵਿੱਚ ਜਾਇਆ ਜਾਊਗਾ, ਕਿਉਂਕਿ ਇਹ ਬਿਲਕੁਲ ਇੱਕ ਅਨਐਥੀਕਲ ਪ੍ਰੈਕਟਿਸ ਹੈ ਲੋਕਾਂ ਨੂੰ ਡਰਾਉਣ ਦੀ ਕਿ ਤੁਸੀਂ ਜੇ ਜਿਹੜਾ ਡਾਟਾ ਅਸੀਂ ਪਾਇਆ ਹੈਗਾ, ਤੁਸੀਂ ਅਸੀਂ aam aadmi party ਪੰਜਾਬ ਦੇ ਪੇਜ ਤੋਂ ਸਟ੍ਰਾਈਕ ਦੇ ਕੇ ਤੁਹਾਡਾ ਚੈਨਲ ਡਾਊਨ ਕਰਾ ਦਾਂਗੇ।
ਹੂੰ
ਔਰ ਇਹਦੇ ਲਈ ਵੀ ਸੋਚ ਰਹੇ ਹਾਂ ਅਸੀਂ ਜਲਦੀ HighCourt ਦੇ ਵਿੱਚ ਜਾਈਏ।
ਬਿਲਕੁਲ ਠੀਕ ਠੀਕ ਹੈ। mintugurusaria ਭਾਜੀ, ਮਿੰਟੂ ਜੀ, ਤੁਹਾਨੂੰ ਲੱਗਦਾ ਕਿ ਅੱਜ ਦੇ HighCourt ਦੇ ਫੈਸਲੇ ਤੋਂ ਬਾਅਦ ਜਿਹੜਾ ਉਹ ਦਬਾਅ ਜਾਂ ਪ੍ਰੈਸ਼ਰ ਬਣਾਉਣ ਦੀ ਥੋੜੀ ਕੋਸ਼ਿਸ਼ ਸੀਗੀ ਸਰਕਾਰ ਦੀ ਤੁਹਾਡੇ ਤੇ ਜਾਂ ਤੁਹਾਡੇ ਵਰਗੇ ਹੋਰ ਬਹੁਤ ਸਾਰੇ ਪੱਤਰਕਾਰਾਂ ਤੇ ਜਾਂ ਸਾਰੇ ਪੱਤਰਕਾਰਾਂ ਤੇ, ਉਹਨੂੰ ਕੁਝ ਰਿਲੀਫ ਮਿਲਿਆ? ਉਹ ਉਹ ਇੱਕ ਪ੍ਰੈਸ਼ਰ ਤਾਂ ਬਿਲਡ ਅਪ ਹੁੰਦਾ ਨਾ, ਤੁਸੀਂ ਕਹਿੰਦੇ ਹੋ ਕਿ ਚਲੋ ਸਾਨੂੰ ਕੋਈ ਪਰਵਾਹ ਨਹੀਂ, ਪਰ ਇਹ ਤਾਂ ਗੱਲ ਹੈਗੀ ਕਿ ਜਿਹੜੇ ਤੀਜੇ ਚੌਥੇ ਵਾਲੇ ਪੱਤਰਕਾਰ ਨੇ ਵਿਚਾਰੇ, ਉਹ ਸੋਚਦੇ ਯਾਰ ਅਸੀਂ ਕੀਤਾ ਤੇ ਜੋ ਹਾਲ ਮਿੰਟੂ ਦਾ ਹੋਇਆ ਜਾਂ ਮਾਣਕ ਦਾ ਹੋਇਆ ਸਾਡਾ ਵੀ ਉਹੀ ਹੋਣਾ। ਫਿਰ ਉਹਨਾਂ ਨੂੰ ਇੱਕ ਸੇਧ ਤਾਂ ਨਜ਼ਰ ਆ ਗਈ ਕਿ ਨਹੀਂ ਯਾਰ ਕਾਨੂੰਨ ਹਲੇ ਜ਼ਿੰਦਾ ਹੈ।
ਬਿਲਕੁਲ, ਤੁਸੀਂ ਜਿਹੜੀ ਗੱਲ ਕੀਤੀ ਹੈ ਨਾ, ਬੜਾ ਵਾਜਬ ਤੇ ਬੜਾ ਵੈਲਿਡ ਪੁਆਇੰਟ ਹੈ ਕਿ ਇਹਨਾਂ ਨੇ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਖੋਇਆ।
ਹੂੰ ਹੂੰ
ਇਹ ਹਰਾ ਪੈਨ ਚਲਾਉਣ ਆਏ ਸੀ, ਪਰ ਇਹਨਾਂ ਦਾ ਜਿਹੜਾ ਪੈਨ ਆ ਉਹ ਤੇ ਜਿਹੜਾ ਲੋਕਾਂ ਦੇ ਕਹਿ ਲੋ ਕਿ ਘਰਾਂ 'ਚ ਜੋ ਹਰਿਆਵਲ ਸੀ ਉਹ ਖੋਹਣ ਨੂੰ ਪੈ ਗਿਆ।
ਜੀ ਹੂੰ ਹੂੰ
ਸਭ ਤੋਂ ਪਹਿਲਾਂ ਸਾਡਾ ਪੇਜ ਇਹਨਾਂ ਨੇ ਉਡਾਇਆ ਸੀਗਾ ਜਦੋਂ ਅੰਮ੍ਰਿਤਪਾਲ ਸਿੰਘ ਤੇ ਕ੍ਰੈਕਡਾਊਨ ਹੋਇਆ ਇੱਕ ਦਿਨ ਪਹਿਲਾਂ ਇਹਨਾਂ ਨੇ।
ਹੂੰ ਯੈਸ ਹੂੰ ਹੂੰ
ਔਰ ਕਮਾਲ ਦੀ ਗੱਲ ਹੈ, ਤੁਹਾਨੂੰ ਇੱਕ ਮੈਂ ਬੜੀ ਰੌਚਕ ਗੱਲ ਦੱਸਦਾ, ਮੇਰੇ ਪੇਜ ਨੂੰ ਰਿਸਟ੍ਰਿਕਟ ਇਸ ਕਰਕੇ ਕਰ ਦਿੱਤਾ ਗਿਆ ਕਿਉਂਕਿ ਉਹਦੇ ਚ ਰਿਪੋਰਟ ਇਹ ਹੋਇਆ ਕਿ ਇਹਨੇ ਜੇਲ੍ਹ ਇੰਟਰਵਿਊ ਜਿਹੜੀ ਹੈ ਜਿਹੜੀ ਹੋਈ ਸੀਗੀ ਕਿ ਉਹਦਾ ਲਿੰਕ ਸ਼ੇਅਰ ਕੀਤਾ।
ਜੀ ਹੂੰ ਅੱਛਾ,
ਕਮਾਲ ਦੀ ਗੱਲ ਹੈ, YouTube ਦਾ ਲਿੰਕ ਸ਼ੇਅਰ ਕਰਨ ਤੇ ਰਿਪੋਰਟ ਕੀਤੀ ਹੋਈ ਹੈ ਜੀ।
ਵਾਹ,
ਤਾਂ ਮਤਲਬ ਹਾਸੋਹੀਣੀਆਂ ਗੱਲਾਂ ਇਹ ਕਰਦੇ ਆ।
ਕੀ ਬਾਤ ਹੈ। ਹੂੰ
ਮੇਰੇ ਕਹਿਣ ਦਾ ਮਤਲਬ ਇਹ ਆ ਕਿ ਇਹਨਾਂ ਨੇ ਤੇ ਜਿੱਦਾਂ ਕਹਿ ਲਈਏ ਨਾ, ਠੀਕ ਆ, ਮੈਂ ਪਿਛਲੇ ਦਸ ਪੰਦਰਾਂ ਸਾਲ ਤੋਂ ਆ।
ਜੀ।
ਇਸ ਖੇਤਰ ਦੇ ਵਿੱਚ।
ਹੂੰ ਹੂੰ
ਠੀਕ ਹੈ, ਦੁਸ਼ਵਾਰੀਆਂ ਸਾਨੂੰ, ਮੈਂ ਇਹ ਨਹੀਂ ਕਹਿੰਦਾ ਕਿ ਪਿਛਲੀ ਸਰਕਾਰ 'ਚ ਜਾਂ ਉਦੋਂ ਪਿਛਲੀ ਸਰਕਾਰ 'ਚ ਨਹੀਂ ਸੀ, ਸੀ ਕਿਉਂਕਿ ਜੇ ਤੁਸੀਂ ਲੋਕ ਪੱਖੀ ਜਰਨਲਿਜ਼ਮ ਕਰੋਗੇ ਤੁਹਾਨੂੰ ਦੁਸ਼ਵਾਰੀਆਂ ਆਉਣਗੀਆਂ ਆਉਣਗੀਆਂ, ਪਰ ਆਹ ਤੇ ਹੱਦੋਂ ਵੱਧ ਵਾਲੀ ਗੱਲ ਹੈ ਕਿ ਤੁਸੀਂ ਕਿਸੇ ਦੇ ਪੇਟ ਤੇ ਵੀ ਲੱਤ ਮਾਰੋਗੇ।
ਹੂੰ ਬਿਲਕੁਲ ਠੀਕ ਹੈ। ਹੂੰ ਹੂੰ
ਇਹ ਤੇ ਜਿੱਦਾਂ ਕਹਿ ਲਈਏ ਨਾ ਕਿ ਆਪਾਂ ਜਿਵੇਂ ਇੱਕ ਸ਼ਬਦ ਇਸਤੇਮਾਲ ਕਰਦੇ ਆ ਕਿ ਯਾਰ ਪਤਨ ਦਾ ਵੀ ਪਤਨ ਆ, ਕਿ ਤੁਸੀਂ ਬੌਧਿਕ ਤੌਰ ਤੇ ਵੀ ਯਾਰ ਪਤਨ ਦਾ ਸ਼ਿਕਾਰ ਹੋ ਗਏ ਤੇ ਇਨਸਾਨੀ ਤੌਰ ਤੇ ਵੀ ਹੋ ਗਏ।
ਹੂੰ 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 ਹਾਂ ਹੂੰ
ਹੁਣ ਜਿਹੜੀ ਗੱਲ ਬਿਲਕੁਲ ਤੁਸੀਂ ਕਹੀ ਹੈ ਕਿ ਮੈਂ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ ਕਿ ਦਰਅਸਲ ਗੱਲ ਬੋਲਣਾ ਕੱਲਾ ਪੱਤਰਕਾਰ ਦਾ ਅਧਿਕਾਰ ਨਹੀਂ ਹੈ, ਬੋਲਣ ਦਾ ਅਧਿਕਾਰ ਉਸ ਬੰਦੇ ਨੂੰ ਵੀ ਹੈ ਜੋ ਪੱਤਰਕਾਰ ਨਹੀਂ ਹੈ।
ਹਾਂ ਹੂੰ ਬਿਲਕੁਲ ਠੀਕ। ਹੂੰ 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 ਹੂੰ
ਤੇ ਤਦੇ ਹੀ ਤਾਂ ਇਹਨਾਂ ਦੇ ਬੰਦੇ ਉੱਠ ਕੇ ਸਾਡੇ ਤੇ ਸਵਾਲ ਕਰ ਰਹੇ ਨੇ, ਉਹ ਤਾਂ ਪੱਤਰਕਾਰਤਾ ਦੀ ਵਿਆਖਿਆ ਤੈਅ ਕਰ ਰਹੇ ਨੇ, ਉਹ ਵੀ ਤਾਂ ਉਹੀ ਆ ਹੱਕ ਦਾ ਇਸਤੇਮਾਲ ਕਰ ਰਹੇ ਨੇ ਨਾ।
ਹੂੰ ਯੈਸ। ਹੂੰ
ਤਾਂ ਗੱਲ ਇਹ ਆ ਕਿ ਉਹ ਜਿਹੜਾ ਨਾਗਰਿਕ ਹੈ, ਤੁਸੀਂ ਉਹਦੇ ਅਧਿਕਾਰਾਂ ਨੂੰ ਸਸਪੈਂਡ ਕਰਨਾ ਚਾਹੁੰਦੇ ਹੋ, ਕਿਸੇ ਨੂੰ ਡਰਾ ਕੇ, ਕਿਸੇ ਤੇ ਪਰਚਾ ਪਾ ਕੇ।
ਹੂੰ ਹੂੰ ਹੂੰ
ਤਾਂ ਐਕਚੁਅਲ ਦੇ ਵਿੱਚ ਮੇਰੇ ਖਿਆਲ ਦੇ ਨਾਲ ਉਹ ਡਰ ਲਹਿ ਗਿਆ। High Court ਦੇ ਵਿੱਚ ਮੈਂ ਵਾਰ-ਵਾਰ ਕਹਿੰਦਾ ਸੀ, ਜਦੋਂ ਅੱਗੇ ਵੀ ਦੋ ਤਿੰਨ ਮੁੰਡਿਆਂ ਤੇ ਪਰਚੇ ਹੋਏ, ਮਨਿੰਦਰ ਤੇ ਪਰਚਾ ਹੋਇਆ ਜਿਹੜਾ ਸਾਡਾ ਇਸ ਮਾਮਲੇ 'ਚ ਕੇਸਵਾਰ ਵੀ ਹੈ, ਕੁਝ ਹੋਰ ਹੈ, ਮੈਂ ਇਹਨਾਂ ਨੂੰ ਵਾਰ-ਵਾਰ ਕਹਿੰਦਾ ਸੀ ਕਿ ਤੁਸੀਂ ਇਹਨਾਂ ਚੀਜ਼ਾਂ 'ਚ ਉਲਝਣ ਦੀ ਥਾਂ ਤੇ ਦੋ ਤਿੰਨ ਵਕੀਲ ਅੱਛੇ ਕਰੋ, ਇਹਨਾਂ ਨੂੰ High Court 'ਚ ਲੈ ਜਾਓ।
ਜੀ ਹੂੰ ਹਾਂਜੀ ਜੀ ਹੂੰ ਯੈਸ। ਹੂੰ
ਇੱਕ ਕੇਸ ਦੇ ਵਿੱਚ ਰੂਲਿੰਗ ਆ ਗਈ, ਇਹਨਾਂ ਨੇ ਅਗਾਂਹ ਹੱਥ ਪਾਉਣ ਤੋਂ ਡਰਨਾ।
ਹੂੰ ਡਰਨਾ।
ਤਾਂ ਮੇਰੇ ਖਿਆਲ ਦੇ ਨਾਲ ਇਹ ਇਕੱਲੀ ਪੱਤਰਕਾਰਤਾ ਦੇ ਲਿਹਾਜ਼ ਨਾਲ ਹੀ ਨਹੀਂ, ਜੇ ਆਪਾਂ ਵੇਖੀਏ ਕਿ ਜੋ ਨਾਗਰਿਕ ਦੇ ਫੰਡਾਮੈਂਟਲਸ ਨੇ, ਇਹ ਉਹਦੇ ਲਿਹਾਜ਼ ਨਾਲ ਵੀ ਮੇਰੇ ਖਿਆਲ ਦੇ ਨਾਲ ਇੱਕ ਮੀਲ ਦਾ ਪੱਥਰ ਹੈ ਜੀ।
ਹੂੰ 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 ਨਹੀਂ ਪਰ ਮਿੰਟੂ ਮਿੰਟੂ ਭਾਜੀ ਮਿੰਟੂ ਭਾਜੀ ਉਹ ਤਾਂ ਪਰਿਭਾਸ਼ਾ ਪੱਤਰਕਾਰ ਦੀ ਤੈਅ ਵੀ ਉਹ ਆਪ ਹੀ ਕਰ ਰਹੇ ਨੇ, ਕਹਿੰਦੇ ਨੇ ਕਿ ਦੇਖੋ ਮਿੰਟੂ ਗੁਰਸਰੀਏ ਵਾਂਗੂ ਹੋਰ ਕਿੰਨੇ ਕੁ ਪੱਤਰਕਾਰ ਨੇ ਜਿਸ ਗੱਡੀ 'ਚ ਬੈਠ ਕੇ ਤੁਸੀਂ ਅੱਜ ਇੰਟਰਵਿਊ ਦੇ ਰਹੇ ਹੋ, ਐਵੇਂ ਦੀਆਂ ਗੱਡੀਆਂ ਦੱਸ ਦਿਓ ਕਿੰਨਿਆਂ ਕੋਲ ਨੇ।
ਹਾਂਜੀ ਹਾਂ ਬਿਲਕੁਲ, ਮੈਂ ਦੱਸਿਆ ਸੀ, ਮੈਂ ਕਿਹਾ ਮੇਰੇ ਕੋਲ ਗੱਡੀ ਉਸੇ ਤਰ੍ਹਾਂ ਹੀ ਆਈ ਆ ਜਿਵੇਂ ਰੈਕਸੋਨਾ ਚੱਪਲ ਪਾਉਣ ਵਾਲੇ ਗੁੱਚੀ ਤੇ ਪਹੁੰਚੇ ਆ, ਤੇ ਮੈਂ ਤਾਂ ਪੰਦਰਾਂ ਸਾਲ ਤੇ ਆਇਆ, ਮੇਰੇ ਕੋਲ ਤੇ ਟੁੱਟਾ ਜਿਹਾ ਯਾਮਾ ਸੀ, ਮੈਂ ਉਹਦੇ ਤੋਂ ਸਫ਼ਰ ਤੈਅ ਕੀਤਾ, ਸਪਲੈਂਡਰ ਲਿਆ, ਫਿਰ ਮੈਂ ਕਾਰ ਤੱਕ ਆਇਆ।
ਹਾਂ ਹੂੰ ਹੂੰ ਹੂੰ
ਤੇ ਤੁਸੀਂ ਤੇ ਮੈਂ ਇਦਾਂ ਦੇ ਬੰਦੇ ਦੇਖੇ ਆ ਕਿ ਜਿਨ੍ਹਾਂ ਨੇ ਸ਼ਾਇਦ ਗੱਡੀ 'ਚ ਤੇਲ ਵੀ ਮੰਗ ਤੰਗ ਕੇ ਪਾਉਣਾ ਹੁੰਦਾ ਸੀ, ਅੱਜ ਕੱਲ ਉਹਨਾਂ ਦੇ ਜਿਹੜੇ ਬਾਈ ਨਵਾਬੀ ਠਾਠ ਆ, ਅਸੀਂ ਉਹਨਾਂ ਨੂੰ ਜਦੋਂ ਕਹਿੰਦੇ ਕਿ ਯਾਰ ਵਧੀਆ ਗੱਲ ਹੈ, ਚਲੋ ਠੀਕ ਆ, ਵਾਹ ਗੁੱਡ ਲੱਕ ਹੈ, ਵਧੀਆ ਯਾਰ ਜ਼ਿੰਦਗੀ ਜਿਉਂਦੇ ਹੋ, ਤੇ ਸਾਡੀ ਕਾਰ ਤੇ ਤੁਹਾਨੂੰ ਬਈ ਢਿੱਡ ਪੀੜ ਹੁੰਦੀ ਆ।
ਹਾਂ ਹੂੰ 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 ਹੂੰ
ਅੱਛਾ ਇਹ ਵੀ ਚੀਜ਼ ਦੇਖੋ ਕਿ ਐਕਚੁਅਲ ਦੇ ਵਿੱਚ ਐਕਚੁਅਲ ਦੇ ਵਿੱਚ ਉਹ ਕਾਰ ਵਾਲੀ ਵੀ ਇਹਨਾਂ ਨੇ ਜਿਹੜੀ ਸੀਗੀ ਉਹ ਗਲਤ ਜਾਣਕਾਰੀ ਫੈਲਾਈ ਆ।
ਹੂੰ ਹੂੰ ਹੂੰ
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੇ ਨਹੀਂ ਹੈ ਸਗੋਂ ਕੀ ਪਤਾ ਇਹਨਾਂ ਦੇ ਪੈਰਾਂ ਪਿੱਛੇ ਮੈਨੂੰ ਮਿਲ ਹੀ ਜਾਵੇ ਉਹਦਾ ਵੀ।
ਹੂੰ ਹੂੰ ਹੋ ਹੀ ਜਾਵੇ, ਇਹ ਵੀ ਠੀਕ ਹੈ। ਚਲੋ ਠੀਕ ਹੈ ਜੀ, ਤੁਹਾਡਾ ਦੋਵਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਆਵਾਜ਼ ਬਣੀ ਬਣੇ ਹੋ ਪੱਤਰਕਾਰਾਂ ਦੀ ਔਰ ਬਣਦੇ ਰਹੋਗੇ, ਔਰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਤੁਹਾਡਾ ਸਮੂਹ ਪੱਤਰਕਾਰ ਭਾਈਚਾਰੇ ਨੇ ਵੀ ਸਾਥ ਦਿੱਤਾ, ਜਿਹੜੇ ਵਾਕਈ ਆਵਾਜ਼ ਚੁੱਕਦੇ ਨੇ ਲੋਕਾਂ ਦੀ, ਲੋਕਾਂ ਦੀ ਆਵਾਜ਼ ਬਣਦੇ ਨੇ।
ਜੀ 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 ਜੀ।
ਤੁਹਾਡਾ ਦੋਵਾਂ ਦਾ ਬਹੁਤ ਬਹੁਤ ਧੰਨਵਾਦ।